ਚਲ ਪਾਣੀ ਜਿਹਾ ਵੀ ਨਿਬੜ ਗਿਆ ਕੰਮ ਭਰਤਾ ਯਾਰ, ਧਰਤੀ ਨੇ ਪਾਈਪ ਜੀ ਇੱਥੇ ਸਭ ਕੇ ਵਿਚਾਲੇ ਭੈਣ ਦਾ ਕਿਤੇ ਉੱਤੇ ਕੁਛ ਨਹੀਂ।
ਕੀ ਕਰੀਏ ਨਾ ਚਾ ਓਏ?
ਕਹਿ ਗੁਰਪ੍ਰੀਤ।
ਠੀਕ ਹੈ।
ਕਿਵੇਂ ਮਾਰ ਲਿਆ ਗੇੜਾ ਅੱਜ ਤੂੰ?
ਤੂੰ ਹੀ ਆ ਗਿਆ।
ਆਪਾਂ ਚੱਲ ਇੱਧਰ ਆਈ ਕਿਰਾ ਇੱਧਰ ਜੀ ਲਾ ਦਿੰਦਾ ਯਾਰ। ਹੋਰ ਸੁਣਾ ਫਿਰ।
ਵਧੀਆ। ਇਹਨਾਂ ਨੂੰ ਭਰ ਲਾ ਟੋਇਆ ਨਾਲੇ ਹੁਣ ਕਿ ਜੇਸੀਬੀ ਸੱਦੇਗਾ ਇੰਨੇ ਕੁ ਵਾਸਤੇ?
ਉਹ ਭਰਾਵਾ ਪੰਗਾ ਲੈ ਲਿਆ ਮੈਂ ਤਾਂ, ਥੋੜਾ ਜਿਹਾ ਡੂੰਘਾ ਜਾ ਵੜਿਆ ਸ਼ੇਰਾ, ਮੈਂ ਡੂੰਘਾ ਵਾਲਾ ਜਾ ਵੜਿਆ, ਜਮਾ ਜੜਾਂ ਚੋਂ ਕੱਢਣ ਦੀ ਤੱਕ ਵਗ ਗਿਆ ਵੀ ਮੈਂ ਥੱਲੇ ਜੜ ਛੱਡਣੀ ਨਹੀਂ।
ਤੂੰ ਐ ਆਖਿਆ ਵੀ ਮੂਸਲੀ ਕੱਢੂ ਥੱਲੋਂ ਜਮਾ ਹੈਂ।
ਹਾਂ, ਹੁਣ ਭਰਨੇ ਮੇਰੇ ਸਾਲ ਦੀ ਢੂਈ ਦੁਖਣ ਲੱਗ ਜਾਂਦੀ, ਲੱਗਿਆ ਤਾਂ ਰਹਿੰਦਾ ਕਹੀ ਨਾਲ ਦੋ ਕੁ ਟੱਕ ਪਾਉਣਾ, ਉਦੋਂ ਬਾਅਦ ਦਮ ਲੈ ਲੈਣਾ।
ਚੱਲ ਦਮ ਲੈ ਲੈ, ਭਰ ਲਾ, ਭਰਤਾ ਲੈ ਇਹਨੂੰ ਲਕਰ ਭੇੜੇ ਲਾ ਦੇ ਐ।
ਆ ਤੇਰੇ ਸਾਹਮਣੇ ਹੁਣ ਤਾਂ ਥੋੜੇ ਥੋੜੇ ਰਹਿ ਗਏ ਭਰਤੇ, ਉਹ ਉੱਤੇ ਹੀ ਰਹਿ ਗਿਆ ਹੁਣ ਤਾਂ ਕੰਮ, ਲੈ ਲਿਆ ਕੰਮ ਹੁਣ ਤਾਂ।
ਉਹ ਮੈਂ ਤੈਨੂੰ ਐ ਗੱਲ ਕਰਦਾ ਸੀਗਾ, ਮੈਂ ਕਿਹਾ ਅੱਜ ਫੇਰ ਕਲੇਸ਼ ਜਾ ਪੈ ਗਿਆ ਸਾਡੇ ਤਾਂ।
ਕੀ ਗੱਲ ਹੋ ਗਈ? ਕਾਹਦਾ ਕਲੇਸ਼ ਪੈ ਗਿਆ?
ਔਰ ਉਹਨੂੰ ਪਤਾ ਨਹੀਂ ਕਿੱਥੋਂ ਪਤਾ ਲੱਗ ਗਿਆ ਕੀ ਬਾਰੇ।
ਉਹਨੂੰ ਕਿਹਨੇ ਦੱਸਤਾ ਕੰਜਰ ਤੇ?
ਓਏ ਹਰਮਨ ਨੇ ਦੱਸਤਾ।
ਉਹ ਕੌਣ ਹੈ?
ਓਏ ਗਵਾਂਢਣ ਆਪਣੀ।
ਰੋਡੇ ਪਰਲੇ ਪਾਸੇ ਘਰ ਵਾਲਾ ਦੇ।
ਉਹ ਪ੍ਰੀਤ ਨਾਲ ਆਉਂਦੀ ਸੀ ਯਾਰ, ਮੈਨੂੰ ਤਾਂ ਐ ਸੀ ਚੱਲ ਮੈਂ ਕਿਹਾ ਜੀ ਜਾ ਲੱਗਿਆ ਰਹਿੰਦਾ ਨਾ, ਚੱਲ ਮੈਂ ਕਿਹਾ ਆ ਜਾਂਦੀਆਂ, ਕੋਈ ਗੱਲ ਨਹੀਂ, ਕੁੜੀਆਂ ਕੋਲ ਕੁੜੀਆਂ ਆਉਂਦੀਆਂ ਹੁੰਦੀਆਂ ਨੇ। ਹੁਣ ਪ੍ਰੀਤ ਦਾ ਮੈਨੂੰ ਯਕੀਨ ਆ ਵੀ ਪ੍ਰੀਤ ਤਾਂ ਦੱਸ ਦਿੰਦੇ ਆਪਣੇ ਲਈ।
ਤੇ ਉਹਨੂੰ ਦੱਸ ਤਾਂ ਨਹੀਂ ਦਿੱਤਾ ਤੂੰ?
ਨਾ ਨਾ, ਮੈਂ ਕਿੱਥੋਂ ਦੱਸਿਆ, ਮੈਥੋਂ ਲਾਬੜਾ ਵੱਜਿਆ ਯਾਰ ਸਮਝ ਉਹਦੇ ਚਾਚਾ ਯਾਰ।
ਵਧੀਆ ਕੀਤਾ ਜਿੱਲਾ ਬੜਾ ਵੱਜ ਗਿਆ।
ਉਹ ਤਿੰਨ ਚਾਰ ਦਿਨ ਹੋ ਗਏ ਲਹੂ ਪੀ ਰੱਖਿਆ।
ਗੱਲ ਨੂੰ ਦੱਬ ਕੇ ਰੱਖ, ਬਦਨਾਮੀ ਹੋ ਜੂ, ਗਾਹਾਂ ਗੱਲ ਉੱਡ ਜੂ ਜੇ ਗੱਲ ਦਾ ਪਤਾ ਲੱਗ ਗਿਆ ਕਿਸੇ ਦਾ ਉਹਨੂੰ। ਆਪਾਂ ਤਾਂ ਗੱਲ ਤੇ ਇੰਨੇ ਚਿਰ ਦੀ ਮਿੱਟੀ ਪਾਈ ਹੋਈ ਆ।
ਉਹ ਭੂਆ ਹਾਂ ਦੀ ਮੈਨੂੰ ਲੜੀ ਜਾਂਦੀ ਆ, ਕਹਿੰਦੀ ਮੈਂ ਤੁਹਾਨੂੰ ਉੱਦੇ ਕਿਹਾ ਸੀ ਵੀ ਇਹਨਾਂ ਨੂੰ ਘਰੇ ਨਾ ਵੜਨ ਦਿਆ ਕਰ।
ਭੂਆ ਤਾਂ ਊਂ ਵੀ ਥੋੜਾ ਜਿਹਾ ਤਪਦੀ ਆ ਤੇਰੀ ਭੂਆ ਦਾ ਤਾਂ ਮੈਨੂੰ ਪਤਾ ਹੀ ਆ, ਉਹ ਹੈਗਾ ਤਾਂ ਸਾਡਾ ਹੀ ਕੋਡ ਵਾ ਉਹ ਵੀ। ਭੂਆ ਬਾਰੇ ਮੈਂ ਕੀ ਜਾਣਦਾ ਨਹੀਂ।
ਉਹ ਕਹਿੰਦੀ ਤਾਂ ਐਂ ਸਹੀ ਸੀ ਯਾਰ ਉੱਦੇ ਉਹ ਭੂਆ ਤਾਂ।
ਅੱਛਾ ਹਾਂ।
ਆ ਹੁਣ ਕੰਡੇ ਉਹਨਾਂ ਨੇ ਬੀਜੇ ਆ, ਜੇ ਘਰੇ ਨਾ ਆਉਂਦੀਆਂ ਕਿਉਂ ਉਹਨੂੰ ਪਤਾ ਲੱਗਦਾ।
ਓਏ ਮੈਂ ਤੈਨੂੰ ਇੱਕ ਗੱਲ ਦੱਸਦਾ ਹੁੰਦਾ, ਕਿਸੇ ਦਾ ਜੀ ਨਹੀਂ ਕਰਦਾ ਹੁੰਦਾ ਕਿਸੇ ਦੇ ਘਰੇ ਕਲੇਸ਼ ਪਾਉਣ ਨੂੰ। ਜਦੋਂ ਭੂਆ ਉਹਨਾਂ ਨਾਲ ਲੜਦੀ ਸੀ, ਉਹ ਖੁੰਦਕ ਦੀਆਂ ਮਾਰੀਆਂ ਕਹਿ ਕੇ ਗਈਆਂ ਨੇ ਉਹਨੂੰ ਉਹ।
ਪਤਾ ਨਹੀਂ ਹਾਂ ਕਰ ਗਈਆਂ ਖੁੰਦ ਕੱਢ ਗਈਆਂ ਉਹ।
ਉਹਨਾਂ ਨੇ ਖੁੰਦਕ ਕੱਢੀ ਆ ਉਹ। ਜੇ ਤੇਰੀ ਭੂਆ ਉਹਨਾਂ ਨੂੰ ਆਇਆਂ ਨੂੰ ਅਗਲੀਆਂ ਨੂੰ ਗੁਆਂਢ ਆਂਢ ਗੁਆਂਢ ਆਉਂਦਾ ਹੁੰਦਾ ਗੁਰਪ੍ਰੀਤ ਘਰੇ।
ਉਹ ਮੈਂ ਤਾਂ ਹੀ ਹੈ ਰੋਕਿਆ ਨੀ ਸੀਗਾ ਉਦੋਂ, ਮੈਂ ਕਿਹਾ ਚੱਲ ਭੂਆ, ਮੈਂ ਕਿਹਾ ਚੱਲ ਇਹਦੇ ਕੋਲ ਆਉਂਦੀਆਂ ਨੇ, ਮੈਂ ਕਿਹਾ ਜੀ ਲੱਗਿਆ ਰਹਿੰਦਾ, ਮੈਂ ਇਹਦੇ ਕੋਲ ਹੋਰ ਆਊ ਵੀ ਕੌਣ।
ਇਹ ਬੁੜੀਆਂ ਇਹਦੀ ਮੋਟੀ ਮੱਤ ਹੁੰਦੀ ਆ, ਉਹਨਾਂ ਨੇ ਉਂਗਲ ਲਾ ਕੇ ਘਰੇ ਕਲੇਸ਼ ਕਰਾਤਾ ਤੁਹਾਡੇ ਵੀ ਆਪਾਂ ਇਹਨਾਂ ਦਾ ਕਲੇਸ਼ ਕਰਾ ਦਈਏ।
ਕਿਵੇਂ ਗੁਰਪ੍ਰੀਤ?
ਐਂ ਕਰ ਗਿਆ ਲੱਗਦਾ।
ਠੀਕ ਆ ਚਾਚੀ।
ਅੱਜ ਕਿਵੇਂ ਆਉਣੇ ਹੋ ਗਏ ਸਾਡੇ ਬਣੀ?
ਕਿਉਂ ਆ ਨਹੀਂ ਸਕਦਾ ਇਹ?
ਉਹੀ ਆ ਗਿਆ ਮੈਂ ਤਾਂ।
ਵੇ ਇਹ ਆਪਣੇ ਘਰੇ ਕਦੋਂ ਆਉਂਦਾ? ਕੰਮ ਤਾਂ ਹੀ ਆਉਂਦਾ ਇਹ ਤਾਂ।
ਲੈ ਮੈਂ ਆ ਨਹੀਂ ਸਕਦਾ।
ਓਏ ਤੇਰੇ ਬਾਰੇ ਨਹੀਂ ਆਉਂਦਾ, ਤੇਰੇ ਕਰਕੇ ਨਹੀਂ ਆਉਂਦਾ।
ਕਿਉਂ, ਮੈਂ ਕੀ ਇਹਦੇ ਲੱਤਾਂ ਤੇ ਜੂੜ ਪਾਉਣੀ ਹੈਗੀ?
ਜੂੜ ਪਾਉਣੀ ਹੈ ਕਿ ਤੂੰ ਲੋਕਾਂ ਦੇ ਘਰਾਂ 'ਚ ਜਾ ਕੇ ਤੁਰੀ ਫਿਰਦੀ ਆ ਕਿ ਇਹਨੂੰ ਲੋਕ ਕਹਿੰਦੇ ਤੇਰੀ ਚਾਚੀ ਐਂ ਚੱਕੀ ਫਿਰਦੀ ਆ, ਮੂੰਹ ਇੱਧਰ ਵਾਗੀ ਉੱਧਰ ਵਾਗੀ, ਸੌ ਬਰਾਬਰ ਦਾ ਹੋ ਰਿਹਾ, ਅਗਲੇ ਨੂੰ ਅਗਲਾ ਮਿਹਣੇ ਦਿੰਦਾ।
ਤੂੰ ਹੀ ਕਹੀ ਜਾਂਦਾ, ਉਹਨੇ ਤਾਂ ਕਿਹਾ ਨਹੀਂ ਮੈਨੂੰ ਕਦੇ ਵੀ ਮੈਨੂੰ ਲੋਕ ਐਂ ਕਹਿੰਦੇ।
ਚੱਲ ਤੁਸੀਂ ਕਿਉਂ ਲੜਦੇ ਹੋ ਆਪਸ ਚ?
ਓਏ ਅਸੀਂ ਖੇਤ ਬੰਨੇ ਇਕੱਠੇ ਹੁੰਨੇ ਆ, ਮੇਰੇ ਕੋਲ ਗੱਲਾਂ ਕਰਦਾ ਹੀ ਆ ਹੁਣ ਇਹ। ਜਾਣ ਚੰਗਾ, ਤੂੰ ਚਾਹ ਲਿਆ, ਚਾਹ ਤਾਂ ਪਿਆ ਦੇ ਹੁਣ।
ਅਜੇ ਆ ਕੇ ਬੈਠੀ ਨਹੀਂ, ਪਹਿਲਾਂ ਚਾਹ ਲਿਆ ਦੇ ਇਹਨੂੰ।
ਨਾ ਮੈਂ ਤਾਂ
ਓਏ ਉਹ ਮਸਾਂ ਦਾ ਘਰੇ ਆਇਆ ਜਵਾਕ।
ਨਾ ਨਾ, ਮੈਂ ਚਾਹ ਨਹੀਂ ਪੀਂਦਾ ਹੈਗਾ ਚਾਹ।
ਕੋਈ ਨਾ, ਬਣਾ ਦਿੰਨੀ ਹੈਗੀ, ਕਿੱਡੀ ਕੁ ਗੱਲ ਹੈ ਚਾਹ ਨੂੰ।
ਘਰੇ ਪਹਿਲੇ ਇਹਨਾਂ ਦਾ ਕਲੇਸ਼ ਹੋ ਕੇ ਹਟਿਆ।
ਕਿਉਂ ਕਲੇਸ਼ ਕਾਹਦੇ ਪਿੱਛੇ ਹੋ ਗਿਆ ਵੇ ਕਲੇਸ਼?
ਉਹਦਾ ਕੁਛ ਨੀ ਗਾ, ਅੱਕੀ ਬਾਰੇ ਪੁੱਛਦੀ ਸੀ ਉਹ ਤਾਂ ਮੀਤ।
ਅੱਛਾ।
ਉਹ ਹਰਮਨ ਨੇ ਕਿਤੇ ਘਰੇ ਦੱਸਤਾ ਹੋਊਗਾ ਕਿਤੇ ਮੀਤ ਕੋਲੇ।
ਕਿਉਂ ਦੱਸੀ ਦੱਸਿਆ ਨਹੀਂ ਹੈਗਾ ਗਾ ਮੀਤ ਨੂੰ?
ਨਾ ਵੀ ਦੱਸੇ ਨੀਗਾ।
ਨਾ ਹੁਣ ਦੱਸ ਕੇ ਹੁਣ ਪਰਦੇ ਚੱਕਦੀ ਘਰ ਦੇ ਅਸੀਂ।
ਕੋਈ ਚੱਜ ਦਾ ਕੰਮ ਕਰਿਆਗਾ ਉਹਨੇ?
ਨੂੰਹ ਆ ਘਰ ਦੀ ਉਹ।
ਘਰ ਦੀ ਨੂੰਹ ਮੈਂ ਕੀ ਹਰ ਇੱਕ ਨੂੰ ਨਹੀਂ ਪੜਦਾ ਦਿੱਤਾ, ਚਾਹੇ ਘਰ ਦੀ ਨੂੰਹ ਹੀ ਹੈਗੀ। ਜਦੋਂ ਮਰੇ ਉਖੜੇ ਉਹ ਕਹਿੰਦੇ ਮੁਰਦੇ ਕਿਉਂ ਉਖਾੜੀਏ ਅਸੀਂ, ਉਹ ਗੱਲ ਤਾਂ ਜ਼ਰੂਰ ਕਿਉਂ ਦੱਸੀਏ, ਜਦੋਂ ਗੱਲਾਂ ਉਹਦੇ ਹੁੰਦੇ ਥੋੜੀ ਹੋਈਆਂ ਨੇ।
ਜੇ ਤਾਂ ਕੋਈ ਵਰਤਦੇ ਹੋਏ ਸੀ ਫਿਰ ਤਾਂ ਅਸੀਂ ਉਹਨੂੰ ਦੱਸੀਏ।
ਇਹ ਵੀ ਗੱਲ ਹੈਗੀ ਹੈਗੀ।
ਚੱਲ ਚੰਗਾ, ਤੂੰ ਚਾਹ ਲਿਆ।
ਊਂ ਐ ਵੇ ਚਾਹ ਦਾ ਛੱਡ, ਖੜ ਜਾ ਹੁਣ 2 ਮਿੰਟ, ਛੇਤੀ ਚਾਹ ਚਾਹ ਹੋਈ ਪਈ ਹੈਗੀ। ਮੈਂ ਤਾਂ ਤੈਨੂੰ ਐ ਕਹਿੰਦੀ ਸੀਗੀ, ਮੈਂ ਕਿਹਾ ਤੇਰੀ ਭੂਆ ਤਾਂ ਬਥੇਰੀ ਸਿਆਣੀ ਹੈਗੀ। ਮੈਂ
ਉਹ ਹਰਮਨ ਨੇ ਕੀਤਾ ਕੰਮ ਸਾਰਾ ਜਿਹੜਾ ਕੀਤਾ।
ਉਹ ਤਾਂ ਹਰਮਨ ਨੇ ਤਾਂ ਚੱਲ ਜਿਹੜਾ ਕਹਿਣਾ ਸੀ ਕਹਿ ਤਾ, ਤਾਂ ਹੀ ਕਲੇਸ਼ ਪੈ ਗਿਆ ਤੁਹਾਡੇ ਘਰੇ। ਤੇਰੀ ਭੂਆ ਤਾਂ ਇੰਨੀ ਸਿਆਣੀ ਐ, ਜਿੰਨੀ ਵੀ ਕਹਿ ਦੇ, ਪਰ ਅੱਗੇ ਜਿਹੜੀ ਗੱਲ ਤੇਰੇ ਘਰ ਵਾਲੀ ਐ ਭਾਈ, ਉਹ ਭੈੜੀ ਐ, ਜਿਹੜੇ ਹਿਸਾਬ ਨਾਲ ਉਹ ਬੋਲਦੀ ਐ।
ਉਹ ਬੋਲਦੀ ਤਾਂ ਉਹ ਤਾਂ ਹੀ ਆ ਹੁਣ, ਜੋ ਮੇਰੀ ਗੱਲ ਸੁਣੋ, ਗੱਲ ਦਾ ਪਤਾ ਲੱਗਿਆ ਉਹਨੂੰ, ਹੁਣ ਉਹ ਬੋਲੂਗੀ ਅਗਲੀ। ਆਪਣੀ ਵੀ ਗਲਤ ਗੱਲ ਆ ਨਾ, ਆਪਾਂ ਦੱਸਿਆ ਨੀ ਜਦੋਂ ਅਗਲੇ ਨੂੰ। ਜਿਹੜੀ ਗੱਲ ਸਹੀ ਹੈ ਤਾਂ ਸਹੀ ਦੱਸੂਗੀ ਫਿਰ।
ਫਿਰ ਇਹਦੇ ਚ ਮੇਰੀ ਗੱਲ ਸੁਣ, ਜਦੋਂ ਆਪਾਂ ਗੱਲ ਹੀ ਨਹੀਂ ਕਰੀ ਕੋਈ।
ਹੁਣ ਜੋ ਆ ਕੇ ਕੋਈ ਕੰਨ ਭਰੀ ਜਾਂਦਾ ਤਾਂ ਫਿਰ ਪਤਾ ਲੱਗੂਗਾ।
ਹਾਂ, ਮੈਂ ਇਹੀ ਕਹਿਣੀ ਆ ਵੀ ਜਦੋਂ ਆਪਾਂ ਕੋਈ ਗੱਲ ਹੀ ਨਹੀਂ ਕਰੀ, ਉਹਦਾ ਮਤਲਬ ਹੀ ਨਹੀਂ ਪੁੱਛਣ ਦਾ। ਉਹ ਤਾਂ ਜਾਣ ਜਾਣ ਕੇ ਸਵਾਦ ਲੈਂਦੀ ਹੈ ਫਿਰ ਇਸ ਚੀਜ਼ ਦਾ।
ਸਵਾਦ ਤਾਂ ਕਾਹਦੇ ਲੈਂਦੇ, ਤਾਂ ਪੁੱਛਿਆ ਉਹਨੇ, ਫਿਰ ਪੁੱਛੂਗੀ ਤਾਂ ਹੈਗੀ। ਹੁਣ ਮੈਂ ਉਹਦਾ ਜਵਾਬ।
ਜਦੋਂ ਉਹਨੂੰ ਗੱਲ ਦਾ ਪਤਾ ਲੱਗ ਗਿਆ ਕਿਸੇ ਤੋਂ, ਗੱਲ ਦਾ ਪਤਾ ਤਾਂ ਕਰੂਗੀ।
ਫਿਰ ਤੁਸੀਂ ਲੜਾਈ ਕਿਉਂ ਪਾਈ ਭਾਈ? ਕਾਹਦੇ ਪਿੱਛੇ ਮਾਰਿਆ ਵਾ?
ਉਹ ਲੜਾਈ ਕੀ ਗੱਲ ਤਾਂ ਹੈ ਵੀ ਹੁਣ ਮੈਂ ਉਹਨੂੰ ਕੀ ਦੱਸਾਂ।
ਤੂੰ ਇਹਨਾਂ ਦੀ ਲੜਾਈ ਤੋਂ ਕੀ ਲੈਣਾ? ਮੇਰੀ ਗੱਲ ਸੁਣ, ਤੂੰ ਊਂ ਤਾਂ ਬਥੇਰਾ ਉਹ ਕਰਦੀ ਤੇ ਸਿਆਣੀ ਬਣਦੀ ਐ ਘਰੇ, ਊਂ ਤਾਂ ਬਥੇਰੀ ਕੁੱਤੇ ਖਾਣੀ ਮੇਰੇ ਨਾਲ ਕਰਦੇ, ਕਿਸੇ ਦੇ ਬੈਠੇ ਉੱਠੇ ਤੋਂ ਹਟ ਜਾ ਕਰ।
ਮੈਂ ਕੀ ਕਹਿਤਾ?
ਹਾਂ, ਹੁਣ ਬੋਲਣ ਤੂੰ ਕਿਹੜਾ ਹਟਦੀ ਐ? ਤੂੰ ਚਾਹ ਬਣਾ ਲਿਆ ਜਾ ਭੱਜ।
ਮੈਂ ਤੈਨੂੰ ਇਹੀ ਕਿਹਾ ਵੀ ਤੇਰੀ ਤੀਵੀਂ ਦੇ ਮਾੜੀ ਮੋਟੀ ਲਗਾਮ ਪਾ ਲੈ।
ਆ ਉਂਗਲਾਂ ਲਾਉਣੀਆਂ ਤੇ ਆ ਤੀਵੀਆਂ 'ਚ ਇਹੀ ਤੁਹਾਡੀ ਖੋਟ ਹੁੰਦਾਗਾ, ਉਂਗਲਾਂ ਉਂਗਲਾਂ ਮਰਵਾਉਂਦੀਆਂ ਹੁੰਦੀਆਂ। ਹੁਣ ਤੂੰ ਇਹਨੂੰ ਕਹਦੇ ਤੇਰੀ ਤੀਵੀਂ 'ਚ ਖੋਟ, ਜਾ ਕੇ ਇਹ ਫਿਰ ਕੁੱਟੂ ਉਹਨੂੰ।
ਐ ਕਿਵੇਂ ਕੁੱਟੂਗਾ, ਕੀ ਗੱਲ?
ਫਿਰ ਤੂੰ ਸਿੱਧਾ ਬੰਦਿਆਂ ਨੂੰ ਗੱਲ ਕਹਿ, ਕੋਈ ਗੱਲ ਨਹੀਂ ਭਾਈ, ਲੜੋ ਨਾ। ਗਾਹਾਂ ਗੱਲ ਨੂੰ ਕਿਉਂ ਵਧਾਈ ਜਾਂਦੀ ਆ?
ਚੱਲ ਵੇ, ਤੂੰ ਤਾਂ ਉਹੀ ਲੜਾਈ ਭਾਲਦਾ ਰਹਿਣਾ ਗਾ।
ਭੂਆ ਬਾਰੇ ਸਾਨੂੰ, ਸਾਡੀ ਕੁੜੀ ਆ, ਅਸੀਂ ਜਾਣਦੇ ਨਹੀਂ ਭੂਆ ਬਾਰੇ ਵੀ ਕਿਵੇਂ ਆ ਉਹ, ਚੰਗੀ ਆ ਜਾਂ ਮਾੜੀ ਆ।
ਮੇਰੇ ਮੂੰਹ ਤੇ ਤਾਂ ਬਥੇਰੀ ਮਿੱਠੀ ਹੈਗੀ ਉਹ।
ਉਹ ਮਿੱਠੀ ਆ, ਸਾਨੂੰ ਪਤਾ ਕਿਵੇਂ ਮਿੱਠੀ ਆ ਉਹ।
ਹਾਂ, ਤੈਨੂੰ ਹੀ ਕੌੜੀ ਲੱਗਦੀ ਉਹ।
ਭੂਆ ਆਪਦੀ ਥਾਂ ਤੇ ਜਗ੍ਹਾ ਸਹੀ ਹੈ, ਉਹ ਆਪਦੀ ਜਗ੍ਹਾ ਤੇ ਸਹੀ ਆ। ਉਹ ਪੁੱਛੂਗੀ ਹੁਣ ਉਹੀ ਗੱਲ, ਉਹਨੂੰ ਮੈਂ ਦੱਸਿਆ ਨਹੀਂ ਤਾਂ ਕਰਕੇ ਮੇਰੇ ਤੋਂ ਥਾਪੜਾ ਵੱਜ ਗਿਆ ਉਹਦੇ।
ਚੱਲ ਭਾਈ, ਮਰਜ਼ੀ ਐ ਤੁਹਾਡੀ।
ਮਾਰਾ ਮੂਨਾ ਦਾ ਕਾਹਨੂੰ ਹੁੰਦਾ ਗੁਰਪ੍ਰੀਤ, ਮਾਰਾ ਕਹਿੰਦਾ ਕਹਿੰਦਾ ਜਿਹਨੇ
ਉਹ 3-4 ਦਿਨ ਹੋ ਗਏ ਮੈਂ ਅੱਕੇ ਹੋਏ ਨੇ ਮਾਰਿਆ ਯਾਰ।
ਜਿਹੋ ਜੀ ਤੀਵੀਂ ਕੁੱਟ ਲਈ, ਉਹੋ ਜੀ ਕੰਧ ਕੁੱਟ ਲਈ, ਉਹ ਗੱਲ ਹੋਈ ਪਈ ਐ ਤੁਹਾਡੀ ਤਾਂ।
ਹਾਂ ਚੱਲ ਚੰਗਾ, ਚਾਹ ਲਿਆ ਕੇ ਤੇ ਮੈਨੂੰ ਨਾ ਕੰਧ ਕੁੱਟਣੀ ਪੈ ਜੇ, ਚਾਹ ਲਿਆ ਤੂੰ।
ਜਨਾਨੀਆਂ ਵੀ ਬਈ ਥਾਂ ਸਰੀ ਲੁੱਟ ਰਹੀਆਂ ਹੁੰਦੀਆਂ ਨੇ।
ਹੂੰ।
ਤੁਸੀਂ ਕਿੱਧਰ ਵਗ ਗਏ ਸੀ?
ਉਹ ਮੈਂ ਬਸ ਇੱਧਰ ਪਿੰਡ ਕੰਨੀ ਨੂੰ ਨਿਕਲ ਗਿਆ ਸੀ, ਉੱਥੇ ਜਾਣ ਪਛਾਣ ਵਾਲੇ ਮਿਲ ਗਏ। ਉਹ ਮੁੰਡਾ ਇੱਕ ਇਹੋ ਜਿਹਾ ਟੱਕਰਿਆ, ਖਹਿੜੇ ਪੈ ਗਿਆ, ਪੁਰਾਣੀ ਜਾਣ ਪਛਾਣ ਹੈਗੀ। ਉਹ ਕਹਿੰਦਾ ਮੈਂ ਚਾਹ ਪੀਤੇ ਬਿਨਾਂ ਤੈਨੂੰ ਜਾਣ ਹੀ ਨਹੀਂ ਦਿੰਦਾ। ਬਸ ਉੱਥੇ ਟਾਈਮ ਲੱਗ ਗਿਆ ਸਾਰਾ।
ਆਓ ਫਿਰ ਇੱਜ਼ਤ ਕਰੀ ਵੀ ਪ੍ਰਾਹੁਣਾ ਆਇਆ ਹੈ।
ਹਾਂ, ਉਹ ਚੱਲ ਇੱਜ਼ਤ ਤਾਂ ਫਿਰ ਅਗਲੇ ਨੇ ਕਰਨੀ ਆ, ਪਿੰਡ ਦਾ ਪ੍ਰਾਹੁਣਾ ਮੈਂ।
ਇੱਥੇ ਤਾਂ ਉਹੀ ਗੱਲ ਆ, ਤੁਸੀਂ ਤਾਂ ਵਗ ਗਏ। ਕੀ ਇਹਨਾਂ ਨੇ ਇੱਥੇ ਧੂਤਕੜਾ ਪਾਇਆ, ਉਹਨੇ ਤਾਂ ਆਪਣੇ ਮੁੰਡੇ ਨੇ ਉਹ ਮੀਤ ਦੇ ਤੋਂ ਥੱਪੜ ਮਾਰੇ।
ਹੈਂ। ਅੱਛਾ, ਕਿਉਂ?
ਬਸ ਆਈ ਨਾ ਤਾਂ ਉਹ ਬੋਲਣੋਂ ਹਟਦੀ ਐ ਭਾਈ, ਫਿਰ ਓਕੇ ਇਹਨਾਂ ਨੇ ਮਾਰੇ, ਹੋਰ ਕੀ ਕਰੇ ਉਹ ਜਵਾਕ।
ਚੱਲ ਊਂ ਤਾਂ ਵਧੀਆ ਹੀ ਹੈ, ਇਹਨਾਂ ਦੀ ਲੜਾਈ 'ਚ ਆਪਾਂ ਨੂੰ ਫਾਇਦਾ ਹੋਊਗਾ।
ਹਾਂ, ਬਹੁਤ ਫਾਇਦਾ ਹੋ ਗਿਆ ਆਪਾਂ ਨੂੰ ਤਾਂ।
ਤੇ ਮੈਨੂੰ ਐਂ ਦੱਸ, ਕੋਈ ਦੀਂਦਾ ਹੀ ਨਹੀਂ ਹੈਗਾ?
ਤੀਂਦਾ ਕੀ, ਉਹ ਆਪਣਾ ਸੁੱਖ ਤਾਂ ਵਗ ਗਿਆ ਬਾਹਰ ਨੂੰ ਤੇ ਮੀਤ ਅੰਦਰ ਹੀ ਪਈ ਹੋਊਗੀ।
ਚੱਲ ਛਿੱਤਰ ਖਾ ਲੈਣਾ।
ਛਿੱਤਰ ਤਾਂ ਫਿਰ ਆਪਦੀ ਕਰਤੂਤ ਨਾਲ ਖਾਧੇ ਆ ਉਹਨੇ।
ਚੱਲ ਹੁਣ ਤੂੰ ਚੱਲ ਇਹ ਗੱਲਾਂ ਛੱਡ, ਹੁਣ ਤੂੰ ਮੈਨੂੰ ਐਂ ਦੱਸ, ਆਪਣਾ ਜਿਹੜਾ ਕੰਮ ਹੈ ਕੋਈ ਮਾੜਾ ਮੋਟਾ ਨੇੜੇ ਲੱਗਿਆ ਕਿ ਨਹੀਂ ਲੱਗਿਆ?
ਨੇੜੇ ਲੱਗਿਆ ਤਾਂ ਮੈਂ ਦੱਸ ਦਿੰਨੀ ਐ।
ਹਾਂ।
ਜਿਹੜੀ ਮੇਰੇ ਵਾਲੀ ਭਰਜਾਈ ਨਹੀਂ ਹੈਗੀ ਛੋਟੀ, ਤੇ ਮੈਂ ਉਹਦੇ ਕੋਲੇ ਗੱਲ ਕਰੀਏ ਸਾਰੀ।
ਹਾਂ, ਉਹਦੇ ਕੋਲੇ ਕੀ ਕਹਤਾ ਤੂੰ ਉਹਨੂੰ?
ਕਹਾਣੀ ਮੈਂ ਉਹਨੂੰ ਦੱਸ ਸਾਰੀ, ਉਹ ਆਪੇ ਕਰ।
ਉਹ ਬੇਵਕੂਫ ਜਨਾਨੀ ਐ, ਕੰਮ ਤੇ ਤੇਰਾ ਸੌਖਾ ਕਰਦਾ ਤੇਰਾ।
ਹਾਂ।
ਕੁੱਤੀ ਧੀਵੀਂ ਨੇ ਸਾਰੀ ਗੱਲ ਉਹਦੇ ਕੋਲੇ ਕਰਤੀ। ਤੈਨੂੰ ਐ ਨਹੀਂ ਸਮਝ ਆਈ ਵੀ ਤੂੰ ਕਿਹਦੇ ਨਾਲ ਗੱਲ ਕਰਦੀ ਐ? ਉਹ ਸਾਰਿਆਂ ਕੋਲੇ ਜਾ ਕੇ ਨਾ ਡਾਉਣ ਦੀ ਪਿੱਟ ਦੂਗੀ ਉਹ। ਹੁਣ ਫੂਕਦੀ ਹੈਗੀ ਉਹ। ਜੇ ਉਹ ਮੁੰਡੇ ਜਿਹਨੂੰ ਦੱਸਤਾ ਕੀ ਬਣੂ ਆਪਣੇ ਨਾਲ? ਬੇਵਕੂਫ ਔਰਤ ਹੁਣ ਬੁੱਕਣ ਬਹਿ ਗਈ। ਤੂੰ ਮਾੜਾ ਮੋਟਾ ਸ਼ਰਮ ਤਾਂ ਕਰ ਲੈ, ਤੂੰ ਕਿਹਦੇ ਕੋਲੇ ਗੱਲ ਕਰਨੀ ਹੈ? ਤੂੰ ਮੈਥੋਂ ਹੀ ਪੁੱਛ ਲੈ ਵੀ ਮੈਂ ਇਹ ਕਰਨ ਲੱਗਿਆ ਗੱਲ ਕਰਾਂ ਕਿ ਨਾ ਕਰਾਂ। ਜਾ ਕੇ ਭੌਂਕਣ ਬਹਿ ਗਈ ਉਹਦੇ ਕੋਲੇ। ਜੇ ਉਹਨੇ ਸਾਰੀ ਪਲੈਨਿੰਗ ਫੇਲ ਕਰਤੀ ਫਿਰ ਦੱਸ ਮੈਨੂੰ ਕੀ ਬਣੂ? ਹੁਣ ਆਹ ਰੋਣਾ ਧੋਣਾ ਜਾਂ ਬੰਦ ਕਰ।
ਬੰਦੇ ਨੇ ਭੋਰਾ ਕਦਰ ਨਹੀਂ ਕਰੀ, ਸਾਰਾ ਨਾਲ ਮੈਂ ਘਰ ਢੋਤਾ ਇਹਦੇ ਘਰੇ ਲਿਜਾ ਕੇ, ਹਜੇ ਮੇਰੇ ਛਿੱਤਰ ਮਾਰਦਾ।
ਉਹ ਤੂੰ ਬਕਵਾਸ ਬੰਦ ਕਰ। ਘਰ ਢੋਤਾ ਤੂੰ ਮੇਰੇ ਵਾਸਤੇ ਢੋਇਆ? ਜਿੰਨਾ ਮੇਰਾ ਘਰ ਆ ਉਨਾ ਤੇਰਾ ਵੀ ਆਹੋ। ਮੇਰੇ ਇਕੱਲੇ ਵਾਸਤੇ ਢੋਣੀ ਆ ਤੂੰ? ਆਹ ਨਾਲੇ ਨਾ ਮੇਰੀ ਗੱਲ ਸੁਣ ਲੈ, ਮੈਂ ਬੇਈਮਾਨ ਹੈ ਨਹੀਂ ਸੀ, ਮੈਨੂੰ ਇੱਧਰਲੇ ਰਸਤੇ ਪਾਏ ਤੂੰ ਐ।
ਹੋਰ ਕੀ, ਜੇ ਮੈਨੂੰ ਕਿਹਾ ਮੈਂ ਤਾਂ ਹੀ ਪਈ ਇਹ ਰਸਤੇ ਹੈ ਨਾ, ਮੈਂ ਮਾੜੀ ਕਹਾਇਆ ਲੋਕਾਂ ਤੋਂ।
ਕਹਾ ਇਹਨੇ ਮਾੜੀ, ਤੂੰ ਚੰਗਾ ਕੰਮ ਵੀ ਕੀ ਕਰਦੀ ਐ? ਉੱਥੇ ਘਰ ਚ ਕਲੇਸ਼ ਰੱਖਦੀ ਐ, ਉੱਥੇ ਪੁੱਠੇ ਕੰਮ ਕਰਦੀ ਐ। ਆਹ ਮਾੜਾ ਜਿਹਾ ਕੰਮ ਐ, ਹੂੰ ਤਾਂ ਕਿ ਮੈਂ ਅਮੀਰ ਹੋਣਾ, ਮੈਂ ਅਮੀਰ ਹੋਣਾ, ਚਾਹੇ ਪੇਕਿਆਂ ਨੂੰ ਖਾਈ ਜਾਵਾਂ। ਤੂੰ ਅਮੀਰ ਨਹੀਂ ਬਣ ਸਕਦੀ ਜੇ ਤੇਰੇ 'ਚ ਆਹੀ ਗੱਲਾਂ ਰਹੀਆਂ। ਤੂੰ ਤਾਂ ਨਾ ਬਸ ਉੱਥੇ ਦੀ ਉੱਥੇ ਹੀ ਰਹਿਣਾ ਹੈ।
ਬਣ ਗਈ ਚਾਹ? ਪਤਾ ਨਹੀਂ ਕਿਹੜੀਆਂ ਸੋਚਾਂ 'ਚ ਪਈ ਐ ਲੈ, ਮੈਨੂੰ ਤਾਂ ਐਂ ਨਹੀਂ ਪਤਾ ਲੱਗਦਾ ਕਿਹੜੇ ਵਕਤ ਦੀ ਚਾਹ ਧਰੀ ਐ, ਹਜੇ ਨਹੀਂ ਚਾਹ ਉਬਲੀ।
ਜਦੋਂ ਬਣ ਗਈ ਭੂਆ, ਮੈਂ ਆਪੇ ਲੈ ਆਉਂ ਚਾਹ।
ਆਖੇ ਜਦੋਂ ਬਣ ਗਈ, ਕੀ ਪਤਾ ਕਦੋਂ ਬਣਾਵੇਂਗੀ ਹਜੇ।
ਤੂੰ ਕਿਉਂ ਦਿਮਾਗ ਖਾਧਾ ਭੂਆ ਮੇਰਾ? ਮੇਰਾ ਪਹਿਲੀ ਦਿਮਾਗ ਖਰਾਬ ਹੋਇਆ ਪਿਆਗਾ।
ਦਿਮਾਗ ਤਾਂ ਵੀਰ ਤੂੰ ਗੱਲਾਂ ਹੀ ਆਪ ਇਹੋ ਜਿਹੀਆਂ ਕਰਦੀ ਐ ਦਿਮਾਗ ਖਰਾਬ ਵਾਲੀਆਂ। ਜੇ ਸਿੱਧੀ ਰਹੇ ਤਾਂ ਸਿੱਧੇ ਕੰਮ ਕਰੇ, ਕਾਹਨੂੰ ਦਿਮਾਗ ਖਰਾਬ ਹੋਵੇ ਤੇਰਾ?
ਤੂੰ ਹੀ ਪੱਟੀਆਂ ਪੜਾਉਣੀ ਹੈਗੀ।
ਮੈਂ ਤਾਂ ਆਪ ਹੀ ਪੜਾਉਣੀ ਐ, ਜੇ ਤੂੰ ਜਿੰਨਾ ਸਾਡਾ ਚ ਲੱਕੇ ਪਾਉਣੀ ਐ, ਗੱਲਾਂ ਹੀ ਤੂੰ ਇਹੋ ਜਿਹੀਆਂ ਕਰਦੀ ਹੈਗੀ।
ਕੀ ਪਤਾ ਤੂੰ ਕੀ ਕਿਹਾ ਹੋਣਾਗਾ ਜਿਹੜਾ ਮੇਰੇ ਥੱਪੜ ਮਾਰ ਗਿਆ।
ਥੱਪੜ ਵੀਰ ਤੂੰ ਆਪ ਦੀ ਆਪ ਖਾਦਾ, ਤੈਨੂੰ ਕੀ ਲੋੜ ਸੀ? ਥੱਕਿਆ ਹੰਬੇ ਆਏ ਸੀ ਜਵਾਕ, ਰੋਟੀ ਖਾ ਲੈਂਦੇ ਆ, ਫੜਾਉਂਦੀ ਪਾ ਕੇ ਉਹਨਾਂ ਨੂੰ।
ਭੂਆ, ਤੂੰ ਨਾ ਟਿਕ ਜਾ, ਨਾ ਕਰਿਆ ਕਰ ਤੂੰ ਖੁੰਦਕਾਂ ਜੀ ਵਾਲੀਆਂ ਗੱਲਾਂ।
ਭੂਆ ਨੂੰ ਕਹਿੰਦੀ ਆ ਕਿ ਭੂਆ ਤੂੰ ਨਾ ਖੁੰਦਕਾ ਗੱਲਾਂ, ਵੀਰ ਮੈਂ ਤਾਂ ਕਿਹਾ ਜਾਊਗਾ ਫਿਰ ਮੈਂ ਗੱਲ ਨੂੰ ਤਾਂ ਜਿਹੜੀ ਗੱਲ ਹੋਊਗੀ ਤਾਂ ਕਹੂੰਗੀ, ਮੈਂ ਨਹੀਂ ਹਟਦੀ ਕਹੇ ਮੈਂ।
ਤੇ ਕਿਉਣਾ ਤਾਂ ਕੀ ਸੀ ਸਮਾਂ ਦੇ ਉਹਨੂੰ ਭੜਕਾਈ ਜਾਂਦੀ ਆ ਬੈਠੀ ਤੂੰ।
ਆ ਕੇ ਭੜਕਾ ਤੂੰ ਨਹੀਂ ਭੜਕਦੀ, ਜੇ ਤੇਰੇ ਉਂਗਲਾਂ ਲਾ ਜਾਂਦੀਆਂ ਆ ਕੇ।
ਮੈਨੂੰ ਕਿਸੇ ਨੇ ਕੁਛ ਨਹੀਂ ਕਿਹਾਗਾ।
ਕਾਹਨੂੰ ਕਿਹਾ, ਮੈਨੂੰ ਕਾਹਨੂੰ ਪਤਾ ਹੈ ਕੀ ਕੁਛ ਤਾਂ ਬਾਹਰ ਜਾ ਕੇ ਮੇਰੇ ਬਾਰੇ ਬੋਲਦੀ ਐ। ਉੱਥੇ ਉਹ ਪੜਾ ਗਈ ਪੁੱਤੀਆਂ ਪ੍ਰੀਤ ਆ ਕੇ ਤੇ ਉਹਦੇ ਨੀ ਚਾਹ।
ਨਾ ਮੈਂ ਕਦੋਂ ਕੋ ਬਾਹਰ ਗਈ ਆ? ਮੈਂ ਕਿਹਨੂੰ ਕੁਛ ਕਹਿਤਾ?
ਹਾਂ, ਤੂੰ ਤਾਂ ਜਮੀ ਨਹੀਂ ਗਈ, ਬਸ ਟਿਕ ਜਾ, ਬਸ ਮੇਰਾ ਬਾਹਲਾ ਮੂੰਹ ਨਾ ਖਲਾ ਤੂੰ।
ਨਾ ਮੈਂ ਕਿਹਾ ਕੀ ਹੈਗਾ? ਤੂੰ ਗੱਲਾਂ ਕਹੇ ਜੇ ਕਰੀ ਜਾਂਦੀ, ਘਰੋਂ ਬਾਹਰ ਮੈਂ ਨਹੀਂ ਆਂਦੀ, ਕੋਈ ਆਉਣ ਮੇਰੇ ਕੋਲੇ ਨਹੀਂ ਦਿੰਦੇਗੇ।
ਆ ਜਿਵੇਂ ਤੂੰ ਬੈਠੀ ਆ ਨਾ ਸੋਗ ਜਾ ਕਰੀ, ਇਹੋ ਜਿਹੇ ਥੱਪੜ ਤਾਂ ਹੱਥ ਨੂੰ ਮੇਰੇ ਪਤਾ ਨਹੀਂ ਕਿੰਨੇ ਕੁ ਵੱਜਦੇ ਆ।
ਫਿਰ ਭੂਆ ਉਹ ਤੇਰੀ ਕਰਤੂਤ ਹੋਊਗੀ।
ਨੀ ਤੇਰੇ ਵੀ ਤਾਂ ਕਰਤੂਤ ਸੀ ਜਿਹੜਾ ਤੇਰੇ ਥੱਪੜ ਮਾਰਿਆ।
ਮੇਰੇ ਤਾਂ ਤੇਰੇ ਕਹਿਣ ਤੇ ਮਾਰਿਆ ਹੋਊਗਾ, ਤੂੰ ਪਤਾ ਨਹੀਂ ਕੀ ਉਂਗਲਾਂ ਲਾਈਆਂ ਹੋਣਗੀਆਂ।
ਹਾਂ, ਮੇਰੇ ਕਹਿਣ ਤੇ ਮਾਰਿਆ। ਤੂੰ ਆਪ ਦੀ ਆਪ ਖਾਦੇ ਬੋਲਦੀ ਸੀ ਜਦੋਂ ਮੂਹਰੇ ਬੋਲਦੀ ਆ, ਜਦੋਂ ਬੰਦਾ ਥੱਕਿਆ ਅੰਬਿਆ ਆਵੇ ਨਾ।
ਮੈਂ ਕੀ ਬੋਲੀ ਆ? ਮੈਂ ਬੋਲਿਆ ਕੀ ਆ ਮੂਹਰੇ?
ਵੀਰ
ਕੀ ਇਹੋ ਜਿਹਾ ਮੈਂ ਗੁਨਾਹ ਕਰਤਾ?
ਵੀਰ ਜਦੋਂ ਬੰਦਾ ਥੱਕਿਆ ਅੰਬਿਆ ਹੁੰਦਾ ਨਾ ਖੇਤੋਂ, ਉਦੋਂ ਮੂਹਰੇ ਨਹੀਂ ਬੋਲਦੇ ਹੁੰਦੇ। ਨਾਲੇ ਤੂੰ ਤਾਂ ਉਹ ਤਾਂ ਸਮਾਰ ਸਮਾਰ ਪਟਿਆਵੇ ਲੈਨੀ ਆ।
ਮੈਨੂੰ ਘੱਟੋ ਘੱਟ ਮਹੀਨਾ ਹੋ ਗਿਆ ਪੁੱਛਦੇ ਨੂੰ।
ਹਾਂ
ਨਾ ਤੂੰ ਗੱਲ ਰਾਹ ਪਾਈ ਐ, ਨਾ ਗੁਰਪ੍ਰੀਤ ਨੇ ਗੱਲ ਰਾਹ ਪਾਈ ਐ।
ਵੀਰ, ਜੇ ਕੋਈ ਗੱਲ ਹੋਊਗੀ ਨਾ ਫੇਰ ਹੀ ਕੋਈ ਰਾਹ ਪਾਊ, ਐਵੇਂ ਕੀ ਗੱਲ ਕੋਈ ਰਾਹ ਪਾਈ ਜੇ ਬਸ ਐਵੇਂ ਪਾਣੀ ਛੜਾਂਗਾ ਮਾਰੀ ਜਾਗੇ।
ਤੁਹਾਡੇ ਨਾਲ ਤਾਂ ਜਿੱਤਿਆ ਨਹੀਂ ਜਾਂਦਾ ਭੂਆ, ਜਾ ਪਰਾਂ ਵਗ ਜਾ, ਮੈਂ ਨੀ ਬਣਾਉਂਦੀ ਚਾਹ ਚੂਹ।
ਕਿਉਂ ਪਰੇ ਵਗ ਜਾ? ਤੂੰ ਤਾਂ ਹੁਣ ਪੜ੍ਹਾਈ ਹੋਈ ਆ ਉਹਨਾਂ ਦੀ, ਉਹਦੇ ਤਾਂ ਬਹਿ ਗਈ ਉੱਥੇ ਪ੍ਰੀਤ ਆ ਕੇ ਤੇਰੇ ਕੋਲੇ ਹੈਂ।
ਤੇਰੇ ਤਾਂ ਚੁੱਭਦੀਆਂ ਹੀ ਉਹ ਨੇ ਉਹਦੇ ਦੀਆਂ।
ਵੀਰ ਮੇਰੇ ਤਾਂ ਚੁੱਭਦੀਆਂ ਜਦੋਂ ਤੇਰੇ ਪੁੱਠਾਂ ਉਂਗਲਾਂ ਲਾਉਂਦੀਆਂ ਐ।
ਹਾਂ, ਹੁਣ ਤਾਂ ਤੈਨੂੰ ਨਜ਼ਾਰਾ ਆ ਗਿਆ ਹੋਣਾ ਵੀ ਵਧੀਆ ਆਉਂਦੀਆਂ ਨਹੀਂ ਹੋਣਾ।
ਹਾਂ, ਮੈਂ ਤਾਂ ਵਧੀਆ, ਹਾਂ ਮੈਂ ਤਾਂ ਵਧੀਆ, ਮੈਂ ਤਾਂ ਪੂਰਾ ਸ਼ੇਰ ਖੂਨ ਹੋਰ ਵੱਧ ਗਿਆ ਵੀ ਇੱਕ ਹੋਰ ਪੈਂਦਾ ਤੇਰੇ, ਹੋਰ ਪੈਂਦਾ ਇੱਕ।
ਹਾਂ, ਵਧਣਾ ਹੀ ਸੀ ਤੇਰਾ। ਹਾਂ, ਕੋਈ ਨਾ, ਯਾਦ ਹੀ ਆ ਮੇਰੇ ਵੀ।
ਹਾਂ, ਕੋਈ ਨਾ ਕਹਿੰਦੀ
ਭੂਆ ਪਰਾਂ ਵਗ ਜਾ,
ਲੈ, ਕਹਿੰਦੀ ਭੂਆ ਪਰੇ ਹੋ ਜਾ। ਜੇ ਨਹੀਂ, ਜੇ ਤੇਰੇ ਯਾਦ ਆ ਫਿਰ ਕੀ ਕਰੇਂਗੀ ਤੂੰ?
ਇਹ ਨਾ ਹੋਵੇ ਵੀ
ਯਾਦ ਆ ਤੇਰੇ? ਚਾਹ ਤਾਂ ਤੇਥੋਂ ਘੰਟਾ ਹੋਗਾ ਉਬਲਦੀ ਨੀ, ਵਗ ਜਾ ਭੂਆ ਪਰੇ, ਬਾਹਲੀ ਸਿਆਣੀ।
ਉਹੀ ਤਪਾ ਰੱਖਿਆਗਾ ਸਾਰੇ ਟੱਬਰ ਨੇ। ਬਣਾ ਦੋ ਚਾਹਾਂ ਇਹਨਾਂ ਨੂੰ।
ਤੇ ਭਾ ਰੱਖਿਆ ਸਾਰੇ ਟੱਬਰ ਨੇ, ਜੇ ਤੂੰ ਕੰਮ ਨਹੀਂ ਕਰਦੀ ਕਹਾਂਗੇ ਫਿਰ।
ਇੱਕ ਟੈਨਸ਼ਨ ਲੈਂਦੀ, ਇੱਕ ਪੈ ਜਾਂਦੀ ਹੈ। ਪਤਾ ਨਹੀਂ ਇਹਨੇ ਕੀ ਲੈਣਾ ਕੀ ਬਾਰੇ ਪੁੱਛ ਕੇ। ਮੀਤਾ, ਰੋਟੀ ਲੈ ਕੇ ਆ।
ਲਿਆਉਣੀ ਆ ਜੀ। ਹਲੋ।
ਘੰਟਾ ਲਾਤਾ ਰੋਟੀ ਨੂੰ।
ਤੁਸੀਂ ਲੇਟ ਹੀ ਵਾਲਾ ਹੋ ਗਏ, ਕਿੱਥੇ ਵਗ ਗਏ ਸੀ ਸਾਰੇ ਦਿਨ ਦੇ?
ਤੈਂ ਕੀ ਲੈਣਾ, ਮੈਂ ਕਿਤੇ ਜਾਵਾਂ ਆਵਾਂ।
ਫਿਰ ਕੋਈ ਬਾਹਲੀ ਵੱਡੀ ਗੱਲ ਸੀਗੀ ਜੇ ਮੈਂ ਪੁੱਛ ਲਿਆ ਸੀਗਾ?
ਤੈਨੂੰ 20 ਵਾਰੀ ਕਿਹਾ ਵੀ ਮੈਨੂੰ ਸਵਾਲ ਜਵਾਬ ਜੇ ਬਾਹਲੇ ਨਾ ਕਰਿਆ ਕਰ, ਮੈਨੂੰ 100 ਕਬੀਲਦਾਰੀ ਦੇ ਕੰਮ ਹੁੰਦੇ ਨੇ। ਤੇ ਭੂਆ ਨੇ ਰੋਟੀ ਖਾ ਲਈ ਨਾਲੇ?
ਹਾਂ, ਭੂਆ ਨੇ ਤਾਂ ਰੋਟੀ ਖਾ ਲਈ, ਉਹ ਤਾਂ ਪੈ ਗਈ ਸੀਗੀ।
ਚੱਲ ਇੱਕ ਤਾਂ ਫਾਹਾ ਵੱਡਾ, ਇੱਕ ਤਾਂ ਬਾਗਾ ਹੋ ਗਿਆ। ਇੱਥੇ ਲਹੂ ਪੀ ਰੱਖਿਆ ਸੀ ਮੇਰਾ। ਲੋਕ ਵੀ ਕਹਿਣ ਲੱਗ ਗਏ ਸੀ ਹੁਣ ਤਾਂ ਵੀ ਕਿਹੋ ਜਿਹੇ ਪ੍ਰਾਹੁਣੇ ਇਹਨਾਂ ਦੇ ਇੱਥੇ ਰੋਡੇ ਲੱਗੇ ਆ। ਤੇ ਸੁੱਖ ਨੇ?
ਹਾਂ, ਉਹਨੇ ਵੀ ਖਾ ਲਈ ਰੋਟੀ।
ਨਾਲੇ ਆਪ ਵੀ ਖਾ ਲਾ। ਨਵੇਂ ਨੰਬਰ ਤੋਂ ਫੋਨ, ਇਹੋ ਜਿਹੇ ਵੇਲੇ ਕਿਹਦਾ? ਹੈਲੋ। ਨਾ ਤੂੰ ਐ ਬਦਲ ਬਦਲ ਨੰਬਰਾਂ ਤੋਂ ਫੋਨ ਲਾਈ ਜਾਂਦੀ ਮੈਨੂੰ। ਤੈਨੂੰ ਇੱਕੋ ਵਾਰੀ ਕਹਤਾ ਵੀ ਤੇਰੇ ਨਾਲ ਮੇਰਾ ਕੋਈ ਰਿਸ਼ਤਾ ਹੀ ਨਹੀਂਗਾ। ਜਦੋਂ ਜੋ ਜੀ ਕੀਤਾ ਚੱਕ ਕੇ ਫੋਨ ਲਾ ਦਿੰਦੀ ਆ। ਜਿਹੜਾ ਮਾੜਾ ਮੋਟਾ ਮੇਰਾ ਘਰ ਰਹਿੰਦਾ ਨਾ, ਤੂੰ ਵੀ ਉਜਾੜ ਕੇ ਰੱਖੀ ਜਿਹੜਾ ਮਾੜਾ ਮੋਟਾ ਬਸਿਆ ਹੈਗਾ। ਅੱਧਾ ਤਾਂ ਤੂੰ ਮੇਰਾ ਪਹਿਲੇ ਹੀ ਪੱਟਤਾ ਤੂੰ ਘਰ। ਪੈਸੇ ਪੂਸੇ ਮੇਰੇ ਕੋਲ ਹੈ ਨਹੀਂ ਨਾਲੇ ਮੈਂ ਆਪਦੀ ਕਬੀਲਦਾਰੀ ਵੀ ਦੇਖਣੀ ਹੈ। ਤੇ ਨਾਲੇ ਇਹ ਤੋਂ ਬਾਅਦ ਨਾ ਮੈਨੂੰ ਫੋਨ ਨਾ ਲਾਈ, ਮੈਂ ਦੱਸਾਂ ਗੱਲ।
ਇਹ ਕਿੱਧਰ ਵਗ ਗਏ ਰੋਟੀ ਖਾਂਦੇ ਖਾਂਦੇ? ਰੋਟੀ ਵੀ ਵਿੱਚ ਹੀ ਛੱਡਤੀ।
ਦੇਖਾਂ।
ਕਿਤੇ ਇਹ ਨਾ ਹੋਵੇ ਮੈਨੂੰ ਨੰਬਰ ਬਦਲਣਾ ਪੈ ਜੇ। ਜੋ ਜੀ ਕੀਤਾ ਚੱਕ ਕੇ ਫੋਨ ਲਾ ਦਿੰਦੀ ਮੈਨੂੰ। ਠੀਕ ਹੈ, ਦੁਬਾਰਾ ਮੈਨੂੰ ਫੋਨ ਨਹੀਂ ਆਉਣਾ ਚਾਹੀਦਾ। ਤੇਰੇ ਨਾਲ ਮੇਰਾ ਕੋਈ ਰਿਸ਼ਤਾ ਹੀ ਨਹੀਂ ਜਦੋਂ। ਲੱਗ ਜਾਂਦੀ ਆ ਡੁਸਕਣ। ਰੋਟੀ ਖਾਣੀ ਦੁੱਬਰ ਕੀਤੀ ਪਈ ਇਹਨਾਂ ਨੇ ਤਾਂ। ਇਹ ਵੀ ਠੰਡੀਆਂ ਹੋ ਗਈਆਂ ਬਣਾਉਣ। ਭੂਆ।
ਹਾਂ ਭਾਈ।
ਮੀਤ ਕਿੱਥੇ ਆ?
ਬੇ ਮੀਤ ਇੱਥੇ ਹੀ ਹੋਣੀ ਐ।
ਕੀ ਕਰਦੀ ਸੀ?
ਮੈਂ ਤਾਂ ਰੋਟੀ ਟੁੱਕ ਦੇਖਦੀ ਸੀ, ਮੈਂ ਕਿਹਾ ਚੱਲ ਇਹ ਬਣਾਉਣਾ ਜਿੰਨਾ ਮੈਂ ਤੜਕੇ ਖੋਜ ਹੀ ਪਈ ਜਾਂਦੀ ਹੈਗੀ, ਉਹ ਤਾਂ ਮਹਾਰਾਣੀ ਪਈ ਐ ਮੌਜ ਨਾਲ।
ਕਿੱਥੇ ਪਈ ਆ ਭੂਆ?
ਹਾਂ।
ਤੈਨੂੰ ਪਤਾ ਨਹੀਂ ਲੱਗਦਾ ਮੈਂ ਭਾਂਡੇ ਮਾਂਜੀ ਜਾਂਦੀ ਹੈਗੀ?
ਉਰੇ ਆ, ਉਰੇ ਆ।
ਮੈਨੂੰ ਕੀ ਪਤਾ ਹੁੰਦਾ ਕਿ ਪਈ ਐ, ਕੰਮ ਤਾਂ ਸਾਰਾ ਮੈਂ ਕਰੀ ਜਾਂਦੀ ਐ।
ਕਰੀ ਜਾਂਦੀ ਹੈਗੀ, ਰੋਟੀ ਬਣਾਉਣੀ ਐ ਮੈਂ।
ਤੂੰ ਦੇਖ ਲੈ ਮਾੜਾ ਮੋਟਾ ਚੁੱਲ੍ਹੇ ਤੇ।
ਮੈਂ ਹੀ ਦੇਖਦੀ ਸੀ, ਰੋਟੀ ਬਣਾਉਣੀ ਐ ਮੈਂ।
ਇਹ ਤਾਂ ਮੇਰੇ ਗਲ ਪਾਇਆ ਹੋਇਆ ਵੀਰ, ਮੈਂ ਹੀ ਕਰੂੰਗੀ।
ਨਾ ਕੀ ਹੋਇਆ, ਗੁੱਸਾ ਰੱਖੀ ਬੈਠੇ ਆ ਜੀ? ਹੈਂ?
ਗੁੱਸਾ ਨਾ ਰੱਖਾਂ, ਹੋਰ ਕੀ ਕਰਾਂ? ਜਲੂਸ ਕੱਢ ਰੱਖਿਆ ਹੈਗਾ।
ਉਹ ਘਰਾਂ 'ਚ ਇਹੋ ਜਿਹੀ ਮਾੜੀ ਮੋਟੀ ਗੱਲ ਤਾਂ ਚੱਲਦੀ ਰਹਿੰਦੀ ਆ।
ਫਿਰ ਤੁਸੀਂ ਮੇਰੇ ਥੱਪੜ ਮਾਰਨਾ ਜ਼ਰੂਰੀ ਸੀਗਾ?
ਮੇਰੀ ਗੱਲ ਸੁਣ ਵੀਰ, ਜੇ ਦੋ ਭਾਂਡੇ ਹੋਣਗੇ ਤਾਂ ਖੜਕਣਗੇ।
ਉਹ ਇੱਕ ਮਿੰਟ, ਉਹ ਆ ਮੈਂ ਤਾਂ ਸੁੱਖ ਨੇ ਗੁੱਸਾ ਚੜਾਤਾ ਸੀਗਾ।
ਫਿਰ ਸੁੱਖ ਦਾ ਗੁੱਸਾ ਮੇਰੇ ਤੇ ਲਾਉਣਾ ਸੀ ਹੈਂ?
ਤੇ ਫਿਰ ਤੂੰ ਇੱਕ ਜਿੱਦ ਫੜ ਲੈਨੇ ਜਵਾਕਾਂ ਵਾਂਗੂ ਤੂੰ। ਕੋਈ ਟਾਈਮ ਹੁੰਦਾ ਗੱਲ ਪੁੱਛਣ ਦਾ, ਐ ਥੋੜੀ ਆ ਵੀ ਜਦੋਂ ਜੀ ਕੀਤਾ ਦੱਸ ਦੇ ਦੱਸ ਦੇ।
ਨਾ ਸੁੱਖ ਨੇ ਹਜੇ ਤੈਨੂੰ ਕੀ ਕਹਿਤਾ ਸੀ ਗੁੱਸੇ ਨੂੰ?
ਹੋਰ ਉਹੀ ਤਾਂ ਉਸਨੇ ਤਾਂ ਚੜਾਇਆ ਗੁੱਸਾ ਮੈਨੂੰ ਸਾਰਾ।
ਮੇਰੇ ਜਮਾਈ ਆਈ ਮੈਨੂੰ ਬੁਲਾਉਣ।
ਆਖੇ ਮੈਂ ਦੱਸਾਂ ਮੈਂ ਦੱਸਾਂ।
ਹੁਣ ਤੂੰ ਐਂ ਕਰ।
ਮੇਰੇ ਘਰ ਦੇ ਕੰਮ ਗੱਲਾਂ 'ਚ ਦਖਲਅੰਦਾਜ਼ੀ ਦੇਣ ਦੀ ਲੋੜ ਨਹੀਂ ਇਹੋ ਜਿਹੀਆਂ 'ਚ ਉਹਨੂੰ।
ਚੱਲ ਫੇਰ ਕੀ ਹੋ ਗਿਆ ਜੇ ਕਹਿਤਾ ਭਾਈ ਉਹਨੇ, ਊਂ ਕਹਿਤਾ ਹੋਣਾ ਵੀ ਇਹਨਾਂ ਦਾ ਕਲੇਸ਼ ਮਿਟ ਜੂਗਾ, ਤੁਸੀਂ ਕਲੇਸ਼ ਪਾਈ ਬੈਠੇ ਹੋਵੋਗੇ।
ਉਹਦਾ ਕਲੇਸ਼ ਵਧਾਈ ਜਾਂਦਾ ਸੀ ਸਮਾਂ ਦੀ।
ਵਧਾਈ ਜਾਂਦਾ ਸੀ।
ਚੱਲ ਕੋਈ ਗੱਲ ਨਹੀਂ, ਤੇ ਮੈਂ ਮਾਨਸਾ ਜਾਂਦਾ ਸੀਗਾ।
ਹੂੰ।
ਤੇ ਜੇ ਕੁਝ ਖਾਣ ਨੂੰ ਮੰਗਾਉਣਾ ਤਾਂ ਮੈਨੂੰ ਦੱਸ ਦੇ, ਲਿਆ ਦੂੰਗਾ ਤੈਨੂੰ। ਤੂੰ ਰਾਤ ਲੜਾਈ 'ਚ ਹੋਈ ਗੱਲ ਰੋਟੀ ਵੀ ਨਹੀਂ ਖਾਧੀ ਸੀਗੀ।
ਵੇ ਮੁੰਡਾ, ਤੂੰ ਮੇਰੀ ਗੱਲ ਸੁਣ ਵੇ, ਮੇਰੇ ਨਾਲੇ ਜਮਾਈ ਨੂੰ ਕਹਿਣ ਦੀ ਲੋੜ ਨਹੀਂ, ਉਹਨੂੰ ਫੜ ਲੈ ਤੀਜੇ ਥਾਂ ਤੁਸੀਂ ਜਾ ਕੇ ਬਗਾਨੇ ਪੁੱਤ ਨੂੰ।
ਉਹ ਫਿਰ ਵਿੱਚ ਕਿਉਂ ਪੰਗੇ ਲੈਂਦਾ ਉਹ?
ਵਿੱਚ ਕੋ ਪੰਗੇ ਕੀ ਤੇਰੇ ਡਾਂਗ ਮਾਰੀ ਉਹਨੇ?
ਮੈਂ ਤਾਂ ਜਮਾ ਨਹੀਂ ਕਹਿੰਦਾ ਲੈ, ਪਰ ਮੇਰੀਆਂ ਗੱਲਾਂ 'ਚ ਤਾਂ ਨਾ ਬੋਲੇ।
ਬੋਲਿਆ ਤਾਂ ਕੋਈ ਨਹੀਂ ਕਿਹਾ ਹੀ ਜਾਂਦਾ ਹੁੰਦਾ।
ਸਾਡਾ ਮੀਆਂ ਬੀਬੀ ਦਾ ਰੌਲਾ, ਵਿਚਾਲੇ ਕਿਉਂ ਟੰਗ ਟਾਉਂਦਾ ਉਹ?
ਤੁਸੀਂ ਤਾਂ ਉਹੀ ਫਿਰ ਬਹਾਨਾ ਹੀ ਲਾ ਲੈਂਦੇ ਆ ਜੇ ਆ ਗਿਆ 4 ਦਿਨ ਜਵਾਕ।
ਚੱਲ ਮੈਨੂੰ ਐ ਦੱਸ, ਐਂ ਕਰ ਫਿਰ ਆਪਾਂ ਉੱਥੇ ਹੀ ਖਾ ਆਵਾਂਗੇ ਰੋਟੀ।
ਮੈਂ ਤਾਂ ਕੁਛ ਨਹੀਂ ਖਾਣਾਗਾ।
ਉਹ ਐਂ ਕਰੀ ਤੂੰ ਸੁੱਖ ਦੇ ਤੇ ਨਾ ਉਹਦੀਆਂ ਰੋਟੀਆਂ ਲਾ ਲਈ ਆਪਦੀਆਂ।
ਚੱਲ ਕੋਈ ਨਾ, ਮੈਂ ਰੋਟੀਆਂ ਲਾ ਦਿੰਨੀ ਐ।
ਵੇ ਮੈਂ ਤੁਸੀਂ
ਓਏ ਆਪਾਂ ਤਾਂ ਉੱਥੇ ਮਾਨਸਾ ਹੀ ਖਾ ਕੇ ਆਵਾਂਗੇ, ਅਸੀਂ ਤਾਂ ਮਾਨਸਾ ਖਾ ਕੇ ਆਵਾਂਗੇ।
ਵੇ ਪੁੱਤ, ਮੈਂ ਤਾਂ ਆਪ ਦੇਖੀ ਦਵਾਈ ਲੈ ਕੇ ਆਉਣੀ ਸੀਗੀ।
ਕੋਈ ਨਹੀਂ, ਤੈਨੂੰ ਕੱਲ ਨੂੰ ਦਵਾ ਲਿਆਉਂਗਾ। ਐਦੋਂ ਪਹਿਲਾਂ ਕਿ ਤੇਰਾ ਬਲੱਡ ਘਟ ਗਿਆ ਹੋਣਾ।
ਓ ਬਲੱਡ ਘਟ ਗਿਆ, ਤੈਨੂੰ ਕੀ ਪਤਾ ਘਟਿਆ ਕਿ ਵਧਿਆ ਹੈ?
ਫਿਰ ਤੈਨੂੰ ਪੱਤਾ ਲਿਆ ਦੂੰਗਾ, ਤੂੰ ਮੈਨੂੰ ਪੱਤਾ ਫੜਾ ਦੇ ਕੋਲ।
ਚੱਲ ਚੰਗਾ ਵੀਰ, ਮੈਂ ਤਾਂ ਆਪੇ ਵਗ ਜੂੰਗੀ, ਮਗਰ ਵਗ ਜੂੰਗੀ, ਜਾਂ ਤੁਸੀਂ ਵਗ ਜਾਓ।
ਮੀਤ ਚੱਲ ਤੂੰ ਕੱਪੜੇ ਬਦਲ।
ਮੈਂ ਤਾਂ ਕਹਿੰਦੀ ਸੀ ਕੀ ਕਰਨਾ ਮਾਨਸਾ।
ਚੱਲ ਚੱਲ ਤੂੰ ਕੱਪੜੇ ਬਦਲ।
ਬੇ ਮੁੰਡਿਆ, ਮੇਰੀ ਗੱਲ ਸੁਣ, ਖੜ ਜਾ। ਤੂੰ ਐਂ ਤਾਂ ਉਹਨੂੰ ਸਿਰ ਚੜਾਉਣਾ ਹੈ, ਉਹੀ ਗੱਲ, ਉਹਦਾ ਗੁਲਾਮ ਬਣ ਗਿਆ ਤੀਵੀਂ ਦਾ ਕੱਲ ਤਾਂ।
ਨਾ ਮੈਂ ਗੁਲਾਮ ਕਾਹਦਾ ਬਣ ਗਿਆ?
ਮੈਂ ਮੇਰੀ ਗੱਲ ਸੁਣ, ਦੋ ਦਿਨ ਗੁੱਸਾ ਮਸਾਲਾ ਰੱਖੇ ਹੈ, ਤਾਂ ਹੀ ਤਾਂ ਉਹ ਸਿਰ ਚ ਗਲੀਆਂ ਕਰਦੀ ਹੈ ਤੇਰੇ।
ਉਹ ਫਿਰ ਗਲਤੀ ਮੇਰੀ ਸੀ, ਮੈਥੋਂ ਲਫੜਾ ਵੱਜ ਗਿਆ ਉਦੋਂ ਗੁੱਸੇ 'ਚ। ਉਹੀ ਗੱਲ, ਹੁਣ ਮਨਾਉਣਾ ਤਾਂ ਹੈਗਾ ਕਿਸੇ ਢੰਗ ਨਾਲ ਉਹਨੂੰ।
ਵੇ ਗਲਤੀ ਤੇਰੀ ਕੀ ਸੀਗੀ? ਗਲਤੀ ਉਹਦੀ ਸੀ ਜਿਹੜੀ ਬੋਲਦੀ ਸੀ ਉਹ।
ਫਿਰ ਉਹਦੀ ਗੱਲ ਵੀ ਜਾਇਜ਼ ਆ, ਤੈਨੂੰ ਮੈਂ ਪਹਿਲਾਂ ਵੀ ਕਿਹਾ ਗਾ, ਆਲੀ ਤਾਂ ਪੁੱਛੂਗੀ ਭਈ ਕੀ ਗੱਲ ਆ ਤੁਹਾਡੀ ਇਹ।
ਵੇ ਬਾਰੀ ਬਾਰੀ ਪੁੱਛੀਦਾ ਹੁੰਦਾ, ਨਾਲੇ ਕੋਲੇ ਮੇਰਾ ਜਮਾਈ ਬੈਠਾ, ਉਹਦੇ ਸਾਹਮਣੇ ਬੇਇੱਜ਼ਤੀ ਕਰਨੀ ਸੀ।
ਬਾਕੀ ਸਿਰੇ ਸਾਰੀ ਰਾਤ ਫੋਨ ਲਾਈ ਗਈ ਆ ਉਹ,
ਫੋਨ ਲਾਈ ਗਈ, ਚੱਲ ਕੋਈ ਨਹੀਂ, ਫਿਰ ਕਿੱਡੀ ਗੱਲ ਆ।
ਬਦਲ ਬਦਲ ਨੰਬਰਾਂ ਤੋਂ ਲਾਉਂਦੀ ਆ ਉਹ।
ਜੇ ਫੋਨ ਲਾ ਲਿਆ ਕਿੱਡੀ ਗੱਲ ਆ ਫਿਰ। ਆ ਤੂੰ ਤਾਂ ਮਿੰਟ 'ਚ ਬਣ ਗਿਆ ਤੀਵੀਂ ਦਾ।
ਫਿਰ ਉਹਨੂੰ ਕੀ ਪਤਾ ਗਾ ਵੀ ਹੁਣ ਕਿਹਦੇ ਫੋਨ ਆਉਂਦੇ ਆ, ਹਾਲੇ ਤਾਂ ਪੁੱਛੂਗੀ।
ਤਾਂ ਤੂੰ ਮੇਰੀ ਗੱਲ ਸੁਣ, ਤੀਵੀਂ ਤਾਂ ਕਹਿੰਦਾ ਚੱਲ ਮਾਨਸਾ ਚੱਲੀਏ, ਭੂਆ ਨੂੰ ਕਹਿਣਾ ਤੂੰ ਥੱਪ ਲਈ ਭੂਆ ਆਪਦੀਆਂ, ਨਾਲੇ ਸੁੱਖ ਦੀਆਂ ਲਾ ਲਈ ਦੋ।
ਤੂੰ ਜੂਸ ਪੀਏਂਗੀ?
ਮੈਂ ਨਹੀਂ ਪੀਂਦੀ, ਚੱਲ ਆਪਦਾ ਕੰਮ ਕਰ ਪਰੇ ਵੇ, ਹੁਣ ਬਜਾਉਂਦਾ ਭੂਆ ਨੂੰ।
ਉਹ ਲਿਆ ਦੂੰਗਾ।
ਜਾਂ ਤੇਰੀ ਤੀਵੀਂ ਨੂੰ ਲਿਆ ਦੀ, ਮੈਨੂੰ ਲੋੜ ਨਹੀਂ ਹੈਗੀ।
ਉਹਨਾਂ ਦਾ ਮੈਂ ਉੱਥੇ ਖਵਾ ਕੇ ਲਿਆਉਂਗਾ, ਨਾਲੇ ਉੱਥੇ ਜੂਸ ਪਿਆ ਕੇ ਲਿਆਉਂਗਾ, ਲਿਆ ਦੂੰਗਾ ਨਾਰਾਂ ਦਾ ਗਲਾਸ।
ਹਾਂ, ਖਵਾ ਕੇ ਲਿਆਉ। ਹਾਂ ਬੇ ਤਾਂ ਹੀ ਚੰਬਲ ਰਹੀ ਆ ਹੋ ਜਾਦੇ।
ਉਹ ਤੇਰਾ ਬਲੱਡ ਪ੍ਰੈਸ਼ਰ ਸੈੱਟ ਰਹੂਗਾ।
ਜਾ ਵੀਰ, ਆਪਦਾ ਕੰਮ ਕਰ ਤੂੰ, ਕੋਈ ਗੱਲ ਨਹੀਂ, ਤੂੰ ਮੇਰੇ ਬਲੱਡ ਤੋਂ ਕੀ ਲੈਣਾ।
100 ਰੁਪਏ ਦਾ ਗਲਾਸ ਹੁੰਦਾਗਾ, ਪਿਆ ਦੇ ਇਹਨੂੰ ਨਾਰਾਂ ਦਾ ਨਾਲੇ।
ਬੇ ਕੋਈ ਨਹੀਂ, ਤੂੰ ਵਗ ਜਾ, ਵਗ ਜਾ, ਜਾ ਵਗ ਜਾ, ਲੈ ਜਾ ਉਸੇ ਨੂੰ ਮੋਟਰਸਾਈਕਲ ਤੇ ਬਾਹ ਕੇ, ਮੈਂ ਤਾਂ ਕੋਈ ਨਹੀਂ ਕਿਸੇ ਇੱਥੇ ਹਾੜੇ ਕੱਢ ਲੂੰਗੀ। ਆ ਦੇਖ ਲਾ, ਮਿੰਟ 'ਚ ਬਦਲ ਗਿਆ। ਭੂਆ ਤਾਂ ਜਮੀ ਨੀ ਗਰਜ ਕਰੀ ਵੀ ਭੂਆ ਨੇ ਮੈਨੂੰ ਕਿਵੇਂ ਤਾਂ ਪਾਲਿਆ, ਕਿਵੇਂ ਸਾਂਭਿਆ, ਭੂਆ ਕਿੰਨਾ ਮੇਰੇ ਤੇ ਖੂਨ ਡੋਲਦੀ ਐ। ਮਿੰਟ 'ਚ ਉਹ ਬਣ ਗਿਆ ਤੀਵੀਂ ਦਾ। ਭੂਆ ਨੂੰ ਤਾਂ ਆਹ ਛੱਡ ਗਿਆ ਖੜੀ ਨੂੰ, ਪੱਤਾ ਫੜਾ ਦੇ, ਲਿਆ ਦੂੰ ਤੈਨੂੰ ਗੋਲੀਆਂ। ਨਾ ਮੈਂ ਪੱਤੇ ਫੜਾਉਣ ਨਹੀਂ ਜਾਣਦੀ, ਪੱਤਾ ਮੈਂ ਇੱਥੇ ਕਦ ਗਮਾਂਢ ਛੜਾ ਦੂੰ, ਉਹਨਾਂ ਤੋਂ ਮੰਗਾ ਲੂੰਗੀ ਗੋਲੀਆਂ। ਕਿੱਡਾ ਚਾਂਬੜਾ, ਮੇਰਾ ਤਾਂ ਆਪ ਨੀ ਹੁਣ ਜੀ ਕਰਦਾ ਮੁੰਡੇ ਜਿਹਨੂੰ ਬੁਲਾਵਾਂ ਨਾ ਮੈਂ ਤਾਂ। ਲਹੂ ਪੀਣਾ।
ਉਹ ਯਾਰ ਕਿੱਥੋਂ, ਹਜੇ ਨਹੀਂ ਮੈਥੋਂ ਆਇਆ ਜਾਂਦਾ, ਮੈਨੂੰ ਇੱਥੇ ਟਾਈਮ ਲੱਗੂਗਾ ਹਜੇ। ਹਾਂ
ਉਹ ਹੈਗਾ ਘਰੇ ਕੋਈ ਓਏ?
ਹਾਂ ਹਾਂ, ਇੱਕ ਮਿੰਟ ਮੈਂ ਬਾਅਦ ਚ ਕਰਦਾ ਗੱਲ।
ਆ ਬੈਠਾ ਮੇਰਾ ਹਲਕੜਾ।
ਓਏ ਆ ਜਾ ਆ ਜਾ।
ਉਹ ਰਿਸ਼ਤੇਦਾਰਾਂ ਕਿਵੇਂ ਖੂੰਜੇ ਲਾ ਛੱਡਿਆ
ਓਏ ਖੂੰਜੇ ਨਹੀਂ ਲੱਗਿਆ ਓਏ, ਤੈਨੂੰ ਚਹੇਡਾ ਤਾਂ ਬਿਨਾਂ ਗੱਲ ਹੀ ਨਹੀਂ ਆਉਂਦੀ।
ਨਾ। ਚਹੇਡਾ ਤਾਂ ਦੇਖ ਰਿਸ਼ਤੇਦਾਰਾਂ ਨੂੰ ਹੀ ਹੁੰਦੀਆਂ ਨੇ, ਕਹਿੰਦੇ ਨਹੀਂ ਹੁੰਦੇ ਜਿਵੇਂ ਕਹਿੰਦੇ ਭੈਣ ਘਰ ਭਾਈ ਕੁੱਤਾ, ਸਹੁਰੇ ਘਰ ਜਮਾਈ ਕੁੱਤਾ।
ਆਹੋ ਹਾਂ, ਫਿਰ ਮੈਂ ਕਰਦਾ ਵਗ ਜਾਣਾ ਭਾਈ, ਪਟਾ ਪਾ ਲੋ ਕੰਜਰ ਤੇ ਮੇਰੇ।
ਵਕਤ ਕਾਹਨੂੰ ਜਾਨਾ, ਤੇਰੇ ਨਾਲ ਹੱਸ ਖੇਡ ਲੈਣਾ, ਤੇਰਾ ਬਣਦੀ ਐ, ਚੱਕਰ ਜੇ ਮਿਲਦੇ ਆਪਣੇ।
ਨਾ ਹੁਣ ਕਹਿ ਤਾਂ ਦਿੱਤਾ ਨਾਲੇ। ਨਹੀਂ ਆ ਹੁਣ ਕਿਹਾ ਨਹੀਂ ਤੂੰ। ਹਾਂ ਸਹੁਰੇ ਘਰ ਜਮਾਈ ਕੁੱਤਾ, ਪਟਾ ਪਾ ਲੋ ਫਿਰ ਜਮਾਈ ਦੇ।
ਉਹ ਆ ਪਟੇ ਪੁਟੇ ਤਾਂ ਆਪੀ ਪੈ ਜਾਂਦੇ ਨੇ।
ਹੈਂ?
ਮੇਰੀ ਗੱਲ ਸੁਣ, ਤੁਸੀਂ ਦੋਨੇ ਜੀ ਤਾਂ ਸਿਆਣੇ ਸੀ, ਉਹ ਤਾਂ ਭਲਾ ਨਹੀਂ ਨਿਆਣੇ ਸੀ।
ਹਾਂ ਲੈ ਹਾਂ। ਅੱਛਾ ਤੂੰ ਲੜਾਈ ਵਾਲੀ ਗੱਲ ਕਰਦਾ ਹੈ?
ਕੀ ਕਰਤੂਤ ਖੰਦੇ ਆਈ ਸੀ ਉਹਨਾਂ ਦੀ?
ਓਏ ਭਾਈ ਉਹ ਗੱਲ ਸੁਣ ਕੇ ਤਾਂ ਮੈਨੂੰ ਵੀ ਸਾਲੀ ਸ਼ਰਮ ਆਉਂਦੀ ਹੈਗੀ।
ਉਹ ਮੈਂ ਤਾਂ ਖੇਤ ਗਿਆ ਹੋਇਆ ਸੀ, ਮੈਂ ਹੁੰਦਾ ਮੇਰੇ ਸਾਲੇ ਦੀ ਸਰਵਿਸ ਕਰ ਦਿੰਦਾ ਮੈਂ ਉਹਨਾਂ ਦੀ।
ਉਹ ਜੇ ਮੈਂ ਮੌਕੇ ਤੇ ਹੁੰਦਾ ਕਿਤੇ, ਮੈਂ ਉਹਦੇ ਵੱਡੜ ਦੇ ਨਾ ਜੁੱਤਿਆਂ ਨਾਲ ਹੀ ਉਹਦੀ ਛਾਂ ਕਰਦਾ, ਉਹਦੇ ਇਹੋ ਜਿਹੇ ਜੁੱਤੇ ਲਾਉਂਦਾ ਮੁੜ ਕੇ ਯਾਦ ਰੱਖਦਾ, ਚਾਹੇ ਜਮਾਈ ਹੈ।
ਉਹ ਕੋਈ ਕੰਮ ਧੰਦਾ ਕਰਦਾ ਕਿ ਉਹੀ ਕਹਿ ਜਾਂਦਾ ਮੈਂ ਬੈਂਕ ਮੈਨੇਜਰ ਆ, ਬੈਂਕ ਮੈਨੇਜਰ ਆ।
ਉਹੀ ਤਾਂ ਉਹਦੇ ਦਿਮਾਗ 'ਚ ਪਸੂੜੀ ਬੜੀ ਹੋਈ ਹੈ ਵੀ ਮੈਂ ਪੁੱਤਰ ਕੀ ਬਣਿਆ ਬੈਠਾ।
ਅੱਛਾ,
ਐ ਉਹਦੇ ਦਿਮਾਗ 'ਚ ਪੂਰਾ ਆਪਦੇ ਆਪ ਨੂੰ ਹੰਕਾਰ ਕਰੀ ਬੈਠਦਾ ਉਹ।
ਉਹ ਸੁਭਾਅ ਦਾ ਰੁੱਖਾ ਜਿਹਾ ਲੱਗਿਆ ਮੈਨੂੰ ਬੰਦਾ, ਦੂਜਾ ਛੋਟਾ ਦਾ ਠੀਕ ਲੱਗਦਾ।
ਓਏ ਇਹ ਤਾਂ ਠੀਕ ਹੈਗਾ।
ਉਹ ਕਿਵੇਂ ਮਾਮਾ,
ਉਹ ਠੀਕ ਆ, ਕਿਵੇਂ ਆ?
ਲੈ
ਕਿਹਦੀਆਂ ਗੱਲਾਂ ਕਰੀ ਜਾਂਦੇ ਹੋ?
ਉਹ ਸੋਡੀਆਂ ਹੀ ਗੱਲਾਂ ਕਰ, ਤੇਰੀ ਮਾਮੀ ਨੇ ਦੱਸਿਆ, ਕਹਿੰਦੇ ਲੜਾਈ ਲੜੋ ਲੜਾਈ, ਇੱਟਾਂ ਚੱਕ ਰੱਖੀਆਂ ਕਹਿੰਦੇ ਉਹਨਾਂ ਨੇ।
ਉਹ ਤਾਂ ਤੂੰ ਆਇਆ ਨਹੀਂ, ਉਹਦੇ ਝੱਟ ਦੇਖਦਾ ਉਹਦੀ।
ਉਹ ਚੱਲ ਭਾਈ,
ਓਏ ਇਹ ਗੱਲਾਂ 'ਚ ਦਮ ਨਹੀਂ ਹੁੰਦਾ।
ਉਹ ਪੰਗੇ ਲੈਂਦਾ ਸੀ।
ਜੇ ਪੁੱਤ ਤੇਰੇ ਵੱਜ ਜਾਂਦੀ ਤਾਂ ਵੀ ਨੁਕਸਾਨ ਸੀ ਸਾਡਾ, ਜੇ ਉਹਦੇ ਵੱਜ ਜਾਂਦੀ ਤਾਂ ਵੀ ਨੁਕਸਾਨ ਸੀ।
ਨਾਲੇ ਗੱਲ ਤੁਸੀਂ ਨਾਲੇ ਗੱਲ ਤੁਸੀਂ ਬੈਂਕ ਮੈਨੇਜਰ ਕਿਹੜਾ ਲੱਗਿਆ ਗਿਆ ਉਹ ਪੀਐਨ ਆ, ਉਹ ਗੱਪੇ ਮਾਰੀ ਜਾਂਦਾ ਰਹਿੰਦਾ,
ਚੱਲ ਕੁਛ ਵੀ ਆ, ਮੈਂ ਤਾਂ
ਉਹ ਚੱਲ ਉਹ ਸਰਕਾਰੀ ਨੌਕਰੀ ਦਾ ਉਹ ਕਰਦਾ ਹੈ।
ਸਰਕਾਰੀ ਨੌਕਰੀ ਦਾ ਕਰਦਾ।
ਹਾਂ
ਉਹ ਸੋਡਾ ਤਾਂ ਇੱਕ ਸ਼ਰੀਕੇਬਾਜ਼ੀ ਵਾਲਾ ਕੰਮ ਹੋਇਆ।
ਫਿਰ ਮੈਂ ਤਾਂ ਇਹ ਕਹਿਣਾ ਡੈਡੀ, ਤੂੰ ਸਰਕਾਰੀ ਨੌਕਰੀ ਕਰਦਾ, ਸਰਕਾਰੀ ਨੌਕਰੀ ਵਾਲਾ ਬੰਦਾ ਵਿਹਲਾ ਕਿਵੇਂ ਰਹਿ ਸਕਦਾ? ਰਹਿਣਾ ਤਾਂ 24 ਘੰਟੇ ਉਰੇ ਮਾਮਾ, ਤੂੰ ਵੀ ਦੇਖਦੀ ਆ ਉਹਨੂੰ।
ਹਾਂ, ਇਹ ਤਾਂ ਮੈਨੂੰ ਪਤਾ, ਤੇਰੇ ਨਾਲੋਂ ਪਹਿਲਾਂ ਦਾ ਆਇਆ ਬੈਠਾ ਤਾਂ।
ਹਾਂ, ਕਿਤੇ ਤਾਂ ਬੰਦਾ ਡਿਊਟੀ ਤੇ ਜਾਵੇ
ਹੁਣ ਮੇਰੀ ਗੱਲ ਸੁਣ ਲੈ ਭਾਈ।
ਜਾ, ਉਹ ਕਿਸ਼ਤਾਂ ਜਾਂ ਭਰਾਉਣ ਚ ਲੱਗਿਆ ਹੋਇਆ ਬਈ, ਪ੍ਰਾਈਵੇਟ ਕਿਸ਼ਤਾਂ ਨਹੀਂ ਭਰਦੇ ਹੁੰਦੇ, 7-8 ਹਜ਼ਾਰ ਤਨਖਾਹ ਦਿੰਦੇ, ਉਹਦੇ ਚ ਲੱਗਿਆ ਹੋਇਆ ਉਹ।
ਹਾਂ
ਦੇਖ ਭਾਈ, ਜਦੋਂ ਮੈਂ ਰਿਸ਼ਤਾ ਕਰਿਆ ਸੀਗਾ, ਠੀਕ ਆ, ਮੈਨੂੰ ਤਾਂ ਸਾਰਾ ਬੈਂਕ ਬੁੰਕ ਵੀ ਦਿਖਾ ਕੇ ਲਿਆਏ ਸੀ, ਜਿਹੜੀ ਕੁਰਸੀ ਤੇ ਬਹਿੰਦਾ ਸੀ ਉਹ ਸਾਰਾ ਕੁਝ ਦਿਖਾ ਕੇ ਲਿਆਏ ਸੀ ਵੀ ਆਹ ਬੈਠਾ ਭਾਈ, ਆਹ ਇਹਦਾ ਕੰਮ ਹੈ।
ਹਾਂ, ਉਹ ਡੈਡੀ ਕਮਾਲ ਕਰੀ, ਉਹ ਤਾਂ ਪ੍ਰਾਈਵੇਟ ਵੀ ਪੈਂਦੇ ਨੇ, ਮੈਂ ਉਹਦੇ ਉੱਥੇ ਨਾ ਉਹ ਬ੍ਰਾਂਚ ਬਰੂੰਚ ਜੀ ਹੁੰਦੀ ਆ, ਉੱਥੋਂ ਫਾਈਲਾਂ ਫੂਲਾਂ ਦਿੰਦੇ ਆ ਇਹਨਾਂ ਨੂੰ।
ਹਾਂ, ਕੁਰਸੀਆਂ ਲੱਗੀਆਂ ਹੁੰਦੀਆਂ। ਫਿਰ ਆਏ ਤੇਰੀ ਮਾਮੀ ਮਗਰ ਲੱਗ ਕੇ ਮੈਂ ਵੀ ਕਰਾ ਲਿਆ ਸੀ ਲੋਨ ਦਾ ਇੱਕ।
ਹਾਂ, ਇਹਨਾਂ ਨੂੰ ਉੱਥੋਂ ਭੇਜਦੇ ਹੁੰਦੇ ਨੇ ਵੀ ਜਾ ਫਲਾਨੇ ਥਾਂ ਲੋਨ ਕਰਾ ਕੇ ਲਿਆਓ ਭਾਈ, ਉਹ ਫਾਈਲਾਂ ਜਿਹੀਆਂ ਭਰ ਕੇ ਲਿਆਓ, ਉਹਦੇ ਲੋਨ ਇੰਨੇ ਲੋਨ ਚਾਹੀਦੇ ਆ ਸਾਨੂੰ।
ਠੀਕ ਆ, ਚੱਲ ਉਹ ਐ ਦੱਸ, ਕੁੜੀ ਤਾਂ ਸੁਖੀ ਆ ਉੱਥੇ?
ਹਾਂ ਉਹ ਕੁੜੀ ਤਾਂ ਸੁਖੀ ਹੈ, ਕੁੜੀ ਨੂੰ ਤਾਂ ਕੀ ਹੋਣਾ, ਗੱਲ ਕਰੇ ਇਹ ਕੰਜਰ ਨਾ ਪਤਾ ਨਹੀਂ ਕਿਹਾ ਜਾ ਇਹ ਭੱਡੜ ਜਾ ਕੁੜਮਣੀ ਨੇ ਕੀ ਖਾ ਕੇ ਜੰਮਿਆ, ਮੇਰਾ ਸਾਲਾ ਅੱਗ ਦੀ ਨਾਲ ਹੈ ਹਰ ਟਾਈਮ, ਹਰ ਟਾਈਮ। ਸੁਖੀ ਤਾਂ ਕੁੜੀ ਦੇਖ, ਪੈਸੇ ਕੰਨੀ ਤਾਂ ਨਹੀਂ ਕੁੜੀ ਤੰਗ, ਪਰ ਉਹ ਮੇਰਾ ਸਾਲਾ ਲੜਦਾ ਹੀ ਰਹਿੰਦਾ ਹੈ।
ਕਲੇਸੀ ਆ, ਕਲੇਸੀ ਆ।
ਹਾਂ
ਚੱਲ ਮੈਂ ਤਾਂ ਇਹੀ ਕਹਿਣਾ ਆਇਆ ਸੀ, ਮੈਨੂੰ ਤਾਂ ਘਰਦਿਆਂ ਨੇ ਦੱਸਿਆ, ਕਹਿੰਦੇ ਵੀ ਐਂ ਕਰਕੇ ਜਵਾਕ ਜੇ ਲੜ ਪਏ ਸੀ। ਮੈਂ ਕਿਹਾ ਚੱਲ ਮੈਂ ਵੀ ਜਾ ਆਵਾਂ, ਕਿ ਪਤਾ ਕਰਿਆ ਆਵਾਂ।
ਉਹਦਾ ਮਾਮਾ ਉਹਦੇ ਮਾਮੀ ਆ ਗਈ ਤਾਂ ਕਿਹੜਾ ਛੁੱਟ ਗਿਆ, ਉਹਦਾ ਸਿਰ ਪਾੜ ਦਿੰਦਾ ਮੈਂ ਉਹਦੇ।
ਤੇ
ਓਏ
ਉਹ ਸਿਰ ਪਾੜ ਕੇ ਸ਼ੇਰਾ, ਫਿਰ ਤੇਰਾ ਕਿਹੜਾ ਕੋਈ ਫਾਇਦਾ ਹੋਣਾ ਸੀ ਉਹਦੇ ਚ?
ਮੇਰੀ ਗੱਲ ਸੁਣ ਪੁੱਤ, ਇੱਕ ਮੈਂ ਤੈਨੂੰ ਆ, ਦੇਖ ਤੈਨੂੰ ਸਾਰੀਆਂ ਗੱਲਾਂ ਦੀ ਸਿਆਣਪ ਹੈ, ਤੂੰ ਸਿਆਣੀਆਂ ਗੱਲਾਂ ਕਰਦਾ ਹੁੰਦਾ। ਚੱਲ ਮੇਰਾ ਸਾਲਾ ਉਹ ਮੂਰਖ ਹੈ, ਤੂੰ ਤਾਂ ਨਹੀਂ ਮੂਰਖ, ਤੂੰ ਭਾਈ ਫੇਰ ਵੀ ਛੋਟਾ ਵੱਜੇਗਾ।
ਉਹਦਾ ਮਾਮੇ ਨੂੰ ਹੀ ਪਤਾ। ਉਹ ਫੇਰ ਹੀ ਮੈਂ ਸਿਆਣਾ, ਜੇ ਮੈਂ ਸਿਆਣਾ ਫੇਰ ਹੀ ਗੱਲ ਮੰਨ ਗਿਆ।
ਜੇ ਤੂੰ ਮੇਰੀ ਗੱਲ ਸੁਣ ਲੈ ਸ਼ੇਰਾ, ਜੇ ਤੂੰ ਉਹਦੇ ਸੱਟ ਫੇਟ ਮਾਰ ਦਿੰਦਾ, ਉਹਦੇ ਪਿੰਡ ਵਾਲਿਆਂ ਨੇ ਤਾਂ ਇਹਨਾਂ ਨੂੰ ਨਹੀਂ ਕੁਛ ਕਹਿਣਾ ਸੀ, ਨਾਨਕਿਆਂ ਨੂੰ ਕੱਢਦੇ ਉਹ।
ਉਹੀ ਤਾਂ ਗੱਲ ਆ ਮਾਮਾ,
ਹਾਂ
ਤੁਸੀਂ ਤਾਂ ਸਾਡੇ ਕੋਲੇ ਆਏ ਸੀ, ਸਾਡੀ ਵੀ ਬਦਨਾਮੀ ਸੀ ਉਹਦੇ ਚ ਤਾਂ।
ਤੈਨੂੰ ਮਾਮੀ ਨੇ ਦੱਸੀ ਹੋਣਾ, ਮੈਂ ਮਾਮੀ ਦੇ ਕਹਿਣ ਤੇ ਨਾਲ ਦੀ ਨਾਲ ਰੁਕ ਗਿਆ, ਉਹ ਬੰਦਾ ਫੇਰ ਵੀ ਨਾ ਰੁਕੇ।
ਪਹਿਲਾਂ ਤਾਂ ਤੁਹਾਨੂੰ ਐ ਸ਼ਰਮ ਚਾਹੀਦੀ ਹੈ ਵੀ ਅਸੀਂ ਨਾਨ ਸਹੁਰੇ ਆਏ ਹੋਏ ਆ, ਉੱਥੇ ਆ ਕੇ ਕੀ ਲੜਾਈਆਂ ਕਰਨੀਆਂ ਹੁੰਦੀਆਂ, ਉਹ ਇੱਥੇ ਆ ਕੇ ਤਾਂ ਸੇਵਾ ਪਾਣੀ ਕਰਾਓ, ਚਾਰ ਦਿਨ ਆਪਦਾ ਐਸ਼ ਨਾਲ ਰਹੋ
ਨਾਲੇ ਮੇਰੀ ਗੱਲ ਸੁਣੋ, ਗੱਲ ਦਾ ਸਾਰੀ ਦਾ ਰੌਲਾ ਇੱਥੋਂ ਮੁੱਕ ਜਾਂਦਾ ਜਦੋਂ ਆਪਣੀ ਕਿਸੇ ਨਾਲ ਬਣਦੀ ਨਾ ਹੋਵੇ ਨਾ, ਪਾਸਾ ਵੱਟ ਜੇ ਪੁੱਤ ਆਪਦਾ, ਤੂੰ ਖੇਤ ਵਗ ਜਾ ਜੇ ਇੱਥੇ ਬੈਠਾ ਹੋ।
ਬਸ।
ਮੈਂ ਤਾਂ ਬਥੇਰਾ ਪਾਸਾ ਵੱਟਦਾ ਸੀਗਾ, ਜੇ ਮੈਂ ਮੰਜੇ ਦੇ ਬਰੋਬਰ ਆ ਕੇ ਛੱਡਦਾ, ਕਹਿੰਦਾ ਉਰੇ ਬੈਠਣਾ ਮੈਂ, ਦੱਸ।
ਖੁੰਦਕਾਂ ਕਰਦਾ ਸੀ
ਹਾਂ, ਖੁੰਦਕਾ ਕਰਦਾ ਸੀ।
ਪਰ ਮਾੜੀ ਗੱਲ ਤਾਂ ਉਸੇ ਦੀ ਹੈ।
ਉਹ। ਤੁਹਾਡਾ ਸਰਦਾਰਾ ਤੇਰਾ ਹੱਕ ਬਣਦਾ ਸਮਝਾਉਣ ਦਾ ਉਹਨੂੰ।
ਮਾੜੀ ਗੱਲ ਤਾਂ ਉਸੇ ਦੀ ਆ। ਹਾਂ,
ਉਹ ਦੇਖ ਮੈਂ ਤਾਂ ਬਾਈ ਉਹਨੂੰ ਬਹੁਤ ਬਹੁਤ ਵਾਰੀ ਸਮਝਾ ਲਿਆ, ਉਹਨੂੰ ਬਹੁਤ ਵਾਰੀ ਸਮਝਾ ਲਿਆ।
ਜਿਵੇਂ ਗੁਰਪ੍ਰੀਤ ਵਰਗੇ ਘਰੇ ਦਿੰਦੇ ਨੇ।
ਉਹ ਬਸ ਉਹ ਬਾਜ਼ਾਰ ਤੱਕਰ ਗਏ ਨੇ ਉਹ।
ਅੱਛਾ ਚੱਲ ਠੀਕ ਹੈ ਫਿਰ, ਮੈਂ ਚੱਲਦਾ।
ਹਾਂ
ਮੈਂ ਤਾਂ ਹੀ ਕਹਿਣਾ ਇਸ ਨੂੰ, ਮਹਾ ਤੁਸੀਂ ਤਾਂ ਸਿਆਣੇ ਹੋ, ਤਾਂ ਜਵਾਕ ਸੀਗੇ।
ਉਹ ਚੱਲ
ਚਾਹ ਪਾਣੀ ਪੀ ਲਿਆ ਮਾਮਾ?
ਨਾ ਨਾ, ਬਸ ਚਾਹ ਪਾਣੀ ਤਾਂ ਸ਼ਰਮ ਮੈਂ ਜਾਨਾ ਘਰੇ, ਮੈਂ ਖੇਤੋਂ ਆਉਣਾ, ਮੈਂ ਇੱਧਰ ਆ ਗਿਆ।
ਓਏ ਇਹਨੂੰ ਚਾਹ ਕਿਉਂ ਪੁੱਛਦਾ ਹੈ?
ਇਹਨੂੰ ਸਾਲੇ ਨੂੰ ਐ ਨਹੀਂ ਆਈ ਵੀ ਚੱਲ ਉੱਥੇ ਪ੍ਰਾਹੁਣਾ ਬੈਠਾ ਹੈ, ਵੀ ਮੈਂ ਡੋਲੂ ਜ਼ਿਆਦਾ ਹੀ ਬਣਾ ਕੇ ਲੈ ਜਾ, ਉਹ ਕਰੀ ਜੋ ਤੁਹਾਡੀ ਸੇਵਾ ਕਰਾਂਗੇ।
ਜੇ ਤੂੰ ਆਵੇਂਗਾ ਤਾਂ ਕਰਾਂਗੇ, ਹੁਣ ਡੋਲੂ ਲੈ ਕੇ ਤੇਰੇ ਮਗਰ ਮਗਰ ਫਿਰਦਾ ਰਹਾ ਓਏ। ਆ ਜੀ।
ਚੰਗਾ, ਤੇਰੇ ਸਹੁਰੇ ਨਹੀਂ ਤੇਰੇ ਮਗਰ ਕੋਈ ਫਿਰਦਾ ਹੈ?
ਉਹ ਬਾਜੀ ਰੈਡੀ ਜਾਇਆ ਯਾਰ ਮਾਮੇ ਕੋਲ ਜਾਇਆ ਤੂੰ।
ਹੋਰ ਮਾਰ ਲਈ ਕਿਹੜਾ।
ਹੁਣ ਤਾਂ ਸੁਣ ਜਾ, ਹੁਣ ਭੱਜ ਲਿਆ। ਤੇਰੇ ਸਹੁਰੇ ਨਹੀਂ ਤੇਰੇ ਮਗਰ ਕੋਈ ਫਿਰਦਾ।
ਤੇ ਮੇਰੀ ਗੱਲ ਸੁਣ ਡੈਡੀ, ਬੰਦਾ ਠੀਕ ਆ ਆਹ, ਇਵੇਂ ਦਾ ਕਿਸੇ ਤੇ ਮੇਰੀ।
ਇਹ ਕਿਹਾ ਜਾਏ ਤੇਰਾ ਮਾਮਾ ਓਏ? ਉਹ ਮੈਂ ਮੇਰੇ ਨਾਲ ਜਿਵੇਂ ਝੇਡਾ ਕਰਦਾ, ਮੈਂ ਵੀ ਇਹਨੂੰ ਵੀ ਕਰ ਲੈਂਦਾ।
ਅੱਛਾ, ਤੇ ਮੈਂ ਤੈਨੂੰ ਐਂ ਕਹਿਣਾ ਸੀਗਾ, ਗੁਰਪ੍ਰੀਤ ਕਿੱਧਰ ਗਿਆ ਹੋਇਆ?
ਉਹ ਗੁਰਪ੍ਰੀਤ ਭਾਈ ਉਹਨੂੰ ਲੈ ਕੇ ਗਿਆ ਹੋਇਆ ਮੀਤ ਨੂੰ।
ਕੱਲ ਤਾਂ ਲੜ ਕੇ ਹਟੇ ਨੇ ਉਹ,
ਉਹ ਯਾਰ ਤੁਸੀਂ ਵੀ ਨਾ ਬਸ।
ਕੱਲ ਤਾਂ ਚਪੜੋ ਚਪੜੀ ਹੋਇਆ ਪੂਰੇ ਉਹ।
ਓਏ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਇਸੇ ਤਰ੍ਹਾਂ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਦੇ ਰਹੋ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਜਾਣਾ ਤੇ ਕਮੈਂਟਾਂ ਦੇ ਵਿੱਚ ਦੱਸਣਾ ਕਿਸ ਦੀ ਐਕਟਿੰਗ ਸਭ ਤੋਂ ਜ਼ਿਆਦਾ ਸੋਹਣੀ ਲੱਗੀ ਤੇ ਕਿਸ ਦੇ ਡਾਇਲੋਗ ਸਭ ਤੋਂ ਜ਼ਿਆਦਾ ਵਧੀਆ ਲੱਗੇ। ਹਾਂਜੀ, ਜਿਹੜੇ ਵੀਡੀਓ ਨੂੰ ਬੋਰਿੰਗ ਦੱਸ ਰਹੇ ਨੇ, ਸੋਨੂੰ ਨਹੀਂ ਪਤਾ ਵੀਡੀਓ ਬਣਾਉਣ ਤੇ ਕਿੰਨੀ ਮਿਹਨਤ ਲੱਗਦੀ ਹੈਗੀ, ਕਿੰਨਾ ਸਮਾਂ ਲੱਗਦਾ ਐਡੀਟਿੰਗ ਕਰਨ ਤੇ। ਸੋ ਫਾਲਤੂ ਦੀਆਂ ਗੱਲਾਂ ਕਰਨ ਵਿੱਚ ਕੋਈ ਫਾਇਦਾ ਨਹੀਂ। YouTube 'ਤੇ ਹੋਰ ਵੀ ਬਥੇਰੀਆਂ ਵੀਡੀਓ ਨੇ, ਉਹਨਾਂ ਨੂੰ ਜਾ ਕੇ ਤੁਸੀਂ ਦੇਖ ਸਕਦੇ ਹੋ। ਜਿਨ੍ਹਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੇ ਨੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਤੇ Nangal Wale jatt ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ। ਸਾਡਾ ਦੂਸਰਾ ਚੈਨਲ ਮਖੌਲੀ ਜੱਟ ਹੈ, ਸੋ ਅਸੀਂ ਇਸ 'ਤੇ ਵੀ ਕਮਿਊਨਿਟੀ ਪੋਸਟ ਕਰਦੇ ਹੁੰਦੇ ਹਾਂ। ਸਾਡੀ ਉਸ ਵੀਡੀਓ ਨੂੰ ਵੀ ਲਾਈਕ ਜ਼ਰੂਰ ਕਰਿਓ ਤੇ ਅੱਗੇ ਸ਼ੇਅਰ ਵੀ ਕਰਕੇ ਜਾਣਾ ਤੇ ਸਾਡੇ ਮਖੌਲੀ ਜੱਟ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਉਸ 'ਤੇ ਅਸੀਂ ਕੁਝ ਕੁ ਫਨੀ ਵੀਡੀਓ ਤੇ ਕੁਝ ਇਮੋਸ਼ਨਲ ਡਰਾਮਾ ਵੀਡੀਓ ਲੈ ਕੇ ਆਉਂਦੇ ਹਾਂ, ਸੋ ਵੱਧ ਤੋਂ ਵੱਧ ਸਪੋਰਟ ਕਰਿਓ। ਨੈਕਸਟ ਪਾਰਟ ਜ਼ਰੂਰ ਦੇਖਿਓ ਇਸ ਪੰਜਾਬੀ ਸੀਰੀਜ਼ ਦੇ, ਕਿਉਂਕਿ ਇਸ ਤੋਂ ਵੀ ਜ਼ਿਆਦਾ ਇੰਟਰਸਟਿੰਗ ਪਾਰਟ ਆਉਣ ਵਾਲੇ ਨੇ। Thank you.